ਓ ਯਾਰ ਜਦੋਂ ਮੰਨੀ ਜਾਂਦਾ ਫਿਰ ਤੂੰ ਹਟਾ ਦਿੰਦਾ, ਜੇ ਤੈਨੂੰ ਲੱਗਦਾ ਵੀ ਇੰਨਾ ਹੀ ਰੋਂਗ ਵੇਂਦਾ ਸੀ। ਉਹ ਕਹਿੰਦਾ ਮੇਰੇ ਪਿੰਡ ਜਾ ਕੇ ਪੁੱਛ ਲਓ, ਤੇਰੇ ਪਿੰਡ ਦੇ ਸਰਪੰਚ ਨੂੰ ਵੀ ਪੁੱਛ ਲਿਆ ਸੀ।
ਯਾਰ ਬੰਦੇ ਦਾ ਪਤਾ ਹੁੰਦਾ ਯਾਰ ਪਿੰਡ ਜਾ ਕੇ ਵੀ ਪੁੱਛ ਲੈ।
ਕੀ ਕੀ ਪਤਾ ਹੁੰਦਾ? ਸਰਪੰਚ ਸਾਹਿਬ, ਮੈਂ ਪੱਤਰਕਾਰ ਬੋਲਦਾ ਜੀ।
ਹਾਂਜੀ, ਬੋਲੋ ਜੀ।
ਇਹ ਗੱਲ ਕਹਿ ਰਿਹਾ, ਤੁਸੀਂ ਸੱਚੀ ਸੱਚੀ ਦੱਸਿਓ। ਇਹ ਕਹਿੰਦਾ ਵੀ ਅਖੇ ਮਜ਼ਦੂਰ ਜਿਹੜਾ ਇਹਦੇ ਘਰੋਂ 3500 ਰੁਪਏ ਲੈਣ ਆਇਆ, ਉਹਦੇ ਤੇ ਇਹਨੇ ਅਖੇ ਬਲੇਮ ਲਾਤੇ ਵੀ ਅਖੇ ਨਹੀਂ ਉਹ ਮੇਰੇ ਘਰਾਂ ਵੱਲ ਝਾਕਦਾ ਸੀਗਾ ਤੇ ਅਖੇ ਮੈਂ ਤਾਂ ਪੈਸੇ ਨਹੀਂ ਦੇ ਰਿਹਾ। ਕੀ ਬੰਦਾ ਇਹ ਸਹੀ ਹੈ ਇਦਾਂ ਦਾ?
ਦੇਖੋ ਜੀ, ਇਹ ਨਾ ਜਿਹੜਾ ਇਹਨਾਂ ਦਾ ਮਸਲਾ ਜਿਹੜਾ ਘਰ ਦਾ ਇਹ ਹੈ ਵੀ ਜਿਹੜੀ ਇਹਦੀ ਘਰ ਵਾਲੀ ਹੈ ਨਾ ਉਹ।
ਇਹ ਬਾਈ ਮਜ਼ਦੂਰ ਆਪਣੇ ਕੋਲੇ ਆ ਕੇ ਰੋ ਪਿਆ, ਇਨਸਾਨੀਅਤ ਜਮਾ ਸ਼ਰਮਸ਼ਾਰ ਹੋਈ ਆ। ਇਹਨੇ ਵੇਖ ਲਓ ਕਿਸੇ ਦੇ ਘਰੇ ਕੰਮ ਕੀਤਾ ਤੇ ਆਪਦੇ ਪੈਸੇ ਲੈਣ ਗਿਆ ਤੇ ਇਹਦੇ ਉੱਪਰ ਚਿੱਕੜ ਸੁੱਟਿਆ ਗਿਆ ਕਿ ਇਹ ਇੱਜ਼ਤ ਪੱਖੋਂ ਗਲਤ ਆ, ਠੀਕ ਆ, ਪਰ ਜਿੱਥੋਂ ਪੈਸੇ ਲੈਣੇ ਸੀ ਉਹ ਬੰਦੇ ਨੇ ਬਹੁਤ ਗਲਤ ਕੀਤਾ। ਸਿਰਫ ਇੱਕ 3500 ਰੁਪਏ ਪਿੱਛੇ ਉਹਨੇ ਆਪਦੀ ਜਨਾਨੀ ਦੀ ਇੱਜ਼ਤ ਵੀ ਰੋਲੀ ਤੇ ਇਸ ਮਜ਼ਦੂਰ ਵੀ ਤੇ ਚਿੱਕੜ ਵੀ ਸੁੱਟਿਆ। ਪੂਰਾ ਮਾਮਲਾ ਕੀ ਆ ਉਹ ਤੁਹਾਨੂੰ ਦਿਖਾਊਂਗਾ। ਆ ਜਾ ਬਾਈ, ਕਰਦੇ ਆ ਗੱਲ, ਆ ਜਾ ਲਿਆ। ਬਾਈ ਮਜ਼ਦੂਰ ਖੜਾ ਤੇ ਇਸ ਵੀਰ ਦੇ ਘਰੇ ਜਿਹੜਾ ਕੰਮਕਾਰ ਕੀਤਾ ਸੀਗਾ, ਇਸ ਬਾਈ ਦਾ ਰੌਲਾ। ਬਾਈ ਕੀ ਰੌਲਾ ਗਾ?
ਬਾਈ ਮੈਂ ਇਹਦੇ ਨਾਲ ਘਰੇ ਕੰਮ ਕੀਤਾ ਸੀਗਾ ਤੇ ਹੁਣ ਮੈਂ ਪੈਸੇ ਲੈਣ ਆਇਆ ਤੇ ਮੇਰੀ ਭੈਣ ਬੰਨਣ ਆਈ ਸੀ ਰੱਖੜੀਆਂ ਤੇ ਹੁਣ ਇਹ ਪੈਸੇ ਮੁੱਕਰਦਾ।
ਅੱਛਾ, ਤੁਸੀਂ ਮਜ਼ਦੂਰੀ ਕਰਦੇ ਹੋ?
ਹਾਂ, ਮੈਂ ਮਜ਼ਦੂਰੀ ਕੀਤੀ ਇਹਨਾਂ ਦੇ ਘਰੇ।
ਕੀਤਾ ਬਈ ਤੁਹਾਡੇ ਘਰੇ ਕੰਮ ਇਹ ਬੰਦੇ ਨੇ?
ਕੀਤਾ ਬਈ, ਤਰਲੇ ਹੀ ਕੱਢੇ ਆ।
ਕਾਹਦੇ ਤਰਲੇ ਕੱਢੇ ਆ?
ਕੰਮ ਕਿਹੜਾ ਕਰਦੇ ਆ ਬਈ ਇਹ? ਇਹਨਾਂ ਨੂੰ ਹੋਰ ਪਾਸੇ ਵੇਲ ਮਿਲੇ ਤਾਂ ਫੇਰ ਹੀ ਆ।
ਨਹੀਂ, ਹੋਰ ਕਿਹੜੇ ਪਾਸਿਓਂ?
ਪੁੱਛ ਲਓ ਇਹਨੂੰ, ਪੁੱਛ ਲਓ।
ਹੋਰ ਕਿਹੜੇ ਪਾਸਿਓਂ ਕੰਮ ਕੀਤਾ?
ਬਾਈ ਇਹ ਪੁੱਛ ਲੈ, ਇਹਨੂੰ ਪੁੱਛ ਵੀ ਕਿਹੜੀ ਗੱਲ ਦਾ ਤਰਲਾ ਕੀਤਾ, ਕਿਹੜੀ ਦਾ ਕੀ ਨਹੀਂ। ਜਦੋਂ 15 ਜੇ ਮੈਂ ਨਹੀਂ ਕੰਮ ਕੀਤਾ, ਮੈਨੂੰ ਇੱਕ ਦਿਨ ਦੇਖਦਾ, ਦੋ ਦਿਨ ਦੇਖਦਾ, ਹਟਾ ਦਿੰਦਾ।
ਕਿੰਨੇ ਦਿਨ ਲਵਾਏ?
15 ਦਿਨ।
15 ਦਿਨ ਲਵਾਏ।
ਹਾਂ।
ਤਰਲੇ ਤਾਂ ਹੁਣ ਕਰ ਰਿਹਾ ਪੈਸੇ ਲੈਣ ਨੂੰ।
ਤੇ 15 ਦਿਨ ਇਹਨੇ ਕੀਤਾ ਕੀ ਐ, ਪੁੱਛ ਪਹਿਲਾਂ।
ਕੀ ਕੰਮ ਹੀ ਕੀਤਾ ਹੂੰ?
ਕੁਛ ਨਹੀਂ ਕੀਤਾ,
ਤੇਰੇ ਘਰੇ ਕੰਮ ਚੱਲਦਾ ਹੂੰ?
ਕੋਈ ਕੰਮ ਨਹੀਂ ਕੀਤਾ ਬਈ, ਮੇਰੀ ਤੀਵੀਂ ਵੱਲ ਵੇਖਦਾ ਸੀ ਇਹ।
ਹੈ ਬਾਈ?
ਬਾਈ ਉਹਨੂੰ ਕਹੇ ਜੇ ਤੇਰੀ ਤੀਵੀਂ ਵੱਲ ਵੇਖਦਾ ਸੀਗਾ ਤੇ ਕੰਮ ਕਿਵੇਂ ਨਿਬੜ ਗਿਆ?
ਹੂੰ
ਕੰਮ ਉਹ ਇਹਦੀ ਤੀਵੀਂ ਤਾਂ ਨਹੀਂ ਨਿਬੇੜਤਾ ਜਾਂ ਇਹਨੇ ਨਿਬੇੜਤਾ? ਕੰਮ ਤਾਂ ਮੈਂ ਹੀ ਨਿਬੇੜਿਆ, ਇਹਨੂੰ ਪੁੱਛ।
ਹੂੰ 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 ਇਹ ਤਾਂ ਕਹਿੰਦਾ ਬਾਈ
ਇਹ ਮੇਰੀ ਤੀਵੀਂ ਨੇ ਦੱਸਿਆ ਮੈਨੂੰ, ਕਹਿੰਦੀ ਉਹ ਕੰਮ ਘੱਟ ਕਰਦਾ ਸੀ ਤੇ ਝਾਕਦਾ ਵੱਧ ਸੀ ਮੇਰੇ ਵੱਲ।
ਹੂੰ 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 ਐਨੀ ਗੱਲ ਹੋਈ ਆ?
ਜਦੋਂ ਚਾਹ ਫੜਾਉਣ ਆਉਂਦੀ ਸੀ ਤੇ ਮੇਰਾ ਹੱਥ ਫੜ ਲੈਂਦਾ ਸੀ।
ਬਾਈ ਮੈਂ ਤੈਨੂੰ ਗੱਲ ਦੱਸਦਾ, ਜਦੋਂ ਉਹ ਚਾਹ ਵੀ ਫੜਾਉਣ ਦੀ, ਰੋਟੀ ਫੜਾਉਣ ਆਉਂਦੀ ਸੀਗੀ, ਠੀਕ ਆ, 15 ਦਿਨ ਇਹਨਾਂ ਦੇ ਘਰੇ ਕੰਮ ਕੀਤਾ। ਇਹ ਮੈਨੂੰ ਕਹਿ ਦਿੰਦਾ ਸੀ ਘੰਟਾ ਬਾਈ ਪਹਿਲਾਂ ਆ ਜੀ, ਆਪਣਾ ਕੰਮ ਵੱਧਦਾ ਨਿਬੜ ਜੂ ਛੇਤੀ।
ਹੂੰ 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 ਹੂੰ
ਸ਼ਾਮ ਨੂੰ ਫੇਰ ਇਹ ਕਹਿੰਦੇ 20 ਮਿੰਟ ਹੋਰ ਲਵਾ ਜਾ, ਚੱਲ ਯਾਰ ਕੰਮ ਨਿਬੜ ਜੂ। ਉਦੋਂ ਤਾਂ ਮੈਨੂੰ ਨਾ ਇਹਦੀ ਘਰ ਵਾਲੀ ਨੇ ਇਹਨੂੰ ਕਿਹਾ ਵੀ ਮੇਰੀ ਤੀਵੀਂ ਨੂੰ ਛੇੜਦਾ, ਨਾ ਇਹ ਨਹੀਂ ਮੈਨੂੰ ਕਿਹਾ, ਤੇ ਹੁਣ ਇਹ ਮੈਨੂੰ ਕਹਿੰਦਾ ਮੈਂ ਤੇਰੀ ਤੀਵੀਂ ਨੂੰ ਛੇੜਦਾ।
15 ਦਿਨ ਇਹ ਬਾਈ ਨੇ ਕੰਮ ਕੀਤਾ, ਇਹਨੂੰ ਕਹਿੰਦਾ ਸੀ ਘੰਟਾ ਪਹਿਲਾਂ ਜੀ ਕੰਮ ਆਪਾਂ ਕਰਨਾ, ਜਾਂ ਕਈ ਵਾਰੀ ਹੁੰਦਾ ਹਨਾ ਵੀ ਚੱਲ ਸ਼ਾਮ ਨੂੰ ਵੀ 20 ਮਿੰਟ ਲੇਟ ਛੱਡਣਾ, ਪਰ ਉਦੋਂ 15 ਦਿਨ ਜਦੋਂ ਇਸ ਵੀਰ ਨੇ ਮਜ਼ਦੂਰ ਨੇ ਇਹਦੇ ਘਰੇ ਕੰਮ ਕੀਤਾ ਉਦੋਂ ਕੋਈ ਸਮੱਸਿਆ ਨਹੀਂ ਆਈ, ਪਰ ਹੁਣ ਸਮੱਸਿਆ ਆਈ ਹੈ ਜਦੋਂ ਇਹ ਆਪਦੀ ਮਜ਼ਦੂਰੀ ਆਪਦੀ ਦਿਹਾੜੀ ਲੈਣ ਦੇ ਵਾਸਤੇ ਇਹਦੇ ਘਰੇ ਪਹੁੰਚਿਆ। ਜਦੋਂ ਤੁਹਾਨੂੰ ਪਤਾ ਲੱਗ ਗਿਆ ਜਾਂ ਤੇਰੇ ਘਰ ਵਾਲੀ ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਵੀ ਇਹ ਬੰਦਾ ਸਹੀ ਨਹੀਂ, ਠੀਕ ਹੈ, ਇਹ ਮਾੜੀ ਨਜ਼ਰ ਨਾਲ ਵੇਖਦਾ, ਤੁਸੀਂ ਪਹਿਲੇ ਜਾਂ ਦੂਜੇ ਦਿਨ ਹੀ ਕਿਉਂ ਨਾ ਹਟਾ ਦਿੱਤਾ?
ਬਈ ਮੈਨੂੰ ਦੱਸ ਤਾਂ ਉਹਨੇ ਪਹਿਲੇ ਦਿਨ ਹੀ ਦਿੱਤਾ ਸੀ, ਪਰ ਯਾਰ ਦਿਹਾੜੀਆ ਮਿਲਦਾ ਨਹੀਂ।
ਹੂੰ ਹੂੰ ਹੂੰ
ਠੀਕ ਆ, ਮੈਨੂੰ ਐ ਸੀ ਕੰਮ ਨਿਬੜ ਜੇ ਤੇ ਬਾਅਦ ਦੇ ਵਿੱਚ ਇਹਦੇ ਨਾਲ ਮੈਂ
ਨਹੀਂ, ਦਿਹਾੜੀਆਂ ਮਿਲਦਾ ਨਹੀਂ, ਇਹਦਾ ਮਤਲਬ ਦਿਹਾੜੀ ਨਾਲੋਂ ਜਿਹੜੀ ਘਰ ਵਾਲੀ ਦੀ ਇੱਜ਼ਤ ਆ ਉਹ ਜ਼ੀਰੋ ਹੀ ਆ।
ਤੇ ਜ਼ੀਰੋ ਕਿੱਥੇ ਯਾਰ ਬਈ, ਯਾਰ ਵਧੀਆ ਸਹੀ ਹੈ ਮੇਰੀ ਘਰ ਵਾਲੀ।
ਹੂੰ ਹੂੰ
ਉਹ ਜੇ ਸਹੀ ਹੈ ਬਈ ਤਾਂ ਹੀ ਉਹਨੇ ਕਿਹਾ ਮੈਨੂੰ ਵੀ ਇਹ ਮੈਨੂੰ ਮਾੜੀ ਨਿਗਾਹ ਨਾਲ ਵੇਖਦਾ।
ਹੂੰ ਹੂੰ
ਠੀਕ ਹੈ, ਤੇ ਇਹ ਬੰਦੇ ਦੇ
ਉਹ ਕਹਿੰਦਾ ਮੈਨੂੰ ਹਟਾ ਦਿੰਦੇ ਜੇ ਤੁਹਾਨੂੰ ਇਹ ਗੱਲ ਸੀਗੇ। ਇਹ ਕਹਿੰਦਾ ਵੀ ਮੈਂ ਕੰਮ ਕਿੰਨਾ ਟਾਈਮ ਹੋ ਗਿਆ ਬਾਈ ਕੰਮ ਕਰਦੇ ਨੂੰ ਸਾਰਾ?
ਬਾਈ? ਮੈਨੂੰ ਘੱਟੋ ਘੱਟ 12-13 ਸਾਲ ਹੋ ਗਏ ਕੰਮ ਕਰਦੇ ਨੂੰ। ਮੇਰੇ ਪਿੰਡ ਜਾ ਕੇ ਪੁੱਛ ਲਓ ਜੇ ਅੱਜ ਤੱਕ ਕੋਈ ਵੀ ਲਾਂਭਾ ਆਇਆ ਹੋਵੇ। ਇਹ ਮੈਂ ਆ ਕੇ ਪਹਿਲਾਂ ਮੇਰੇ ਨਾਲ ਮਿੰਨਤਾਂ ਕਰਦਾ ਰਿਹਾ ਵੀ ਮੇਰੇ ਕੰਮ ਕਰ, ਮੇਰੇ ਕੰਮ ਕਰ।
ਦਿਖਾ ਦੀ ਬਾਈ ਕਲੋਜ਼ ਕਰਕੇ ਬਾਈ ਨੂੰ।
ਵੀ ਮੇਰੇ ਕੰਮ ਕਰ, ਮੇਰੇ ਕੰਮ ਕਰ। ਤੇ ਹੁਣ ਇਹ ਗੱਲਾਂ ਕਹਿੰਦਾ ਜਦੋਂ ਮੈਂ ਆਪਦੇ ਪੈਸੇ ਮੰਗਦਾ।
ਆਇਆ ਨੂੰ ਖੜਨਾ ਤੂੰ ਚੰਗਾ। ਨਹੀਂ ਦੱਸ ਬਾਈ ਫਿਰ, ਇਹ ਤਾਂ ਕਹਿੰਦਾ ਯਾਰ ਮੈਨੂੰ ਤਾਂ 12 ਸਾਲ ਹੋ ਗਏ, ਮੇਰੇ ਪਿੰਡੋਂ ਪੁੱਛੋ।
ਬਈ ਯਾਰ ਮੈਨੂੰ ਪਤਾ ਨਾ ਜਿਹੜਾ ਮੈਂ ਦੱਸੀ ਜਾਂਦਾ ਨਾ, ਇਹ ਬੰਦਾ ਸਹੀ ਨਹੀਂ ਹੈਗਾ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੀ ਇਹਨੂੰ ਕੋਈ ਨਾ ਬੁਲਾਵੇ ਬਈ।
ਕਿੰਨੇ ਕਿੰਨੇ ਪੈਸੇ ਦੇਣੇ ਆ ਤੂੰ ਇਹਦੇ?
ਯਾਰ ਬਈ ਕੋਈ ਨਹੀਂ, ਕੁਛ ਨਹੀਂ ਦੇਣਾ ਇਹਦਾ।
ਕਿੰਨੇ ਪੈਸੇ ਲੈਣੇ?
ਮੈਨੂੰ ਦਿਹਾੜੀਆਂ 15 ਲਵਾ ਲਈਆਂ, ਕੁਝ ਵੀ ਨਹੀਂ ਦਿੱਤਾ ਇਹਨੇ।
ਨਹੀਂ ਫਿਰ ਦਿਓ ਯਾਰ, ਗਰੀਬ ਬੰਦਾ ਕੰਮ ਕੀਤਾ ਨੇ ਧੁੱਪ 'ਚ, ਮੀਂਹ 'ਚ, ਠੰਡ 'ਚ ਆ ਕੇ ਤੁਹਾਡੇ ਘਰੇ।
3500 ਰੁਪਏ ਦੇਣਾ ਬਈ ਇਹਦਾ।
ਤੇ ਫਿਰ 3500 ਰੁਪਈਆ ਦੇ।
ਜਮਾ ਨਹੀਂ ਦਿੰਦਾ।
ਕਿਉਂ ਨਹੀਂ ਦਿੰਦਾ?
ਮੈਂ ਤਾਂ ਪੰਚਾਇਤ ਚ ਦੇਊਂਗਾ।
ਇਹ ਕਹਿੰਦਾ ਮੈਂ ਪੰਚਾਇਤ 'ਚ ਪੈਸੇ ਦੇਊਂਗਾ। ਪੰਚਾਇਤ ਇਹਨਾਂ ਦੀ ਪਿੰਡ ਦੀ ਮੈਂ ਇਹਦੇ ਘਰੇ ਲੈ ਕੇ ਆਇਆ, ਸਰਪੰਚ ਲੈ ਕੇ ਆਇਆ, ਇਹਨੇ ਪੁਲਿਸ ਸੱਦ ਲਈ। ਦੱਸੋ ਕਿਹੜੀ
ਪੁਲਿਸ ਸੱਦੀ ਹੈ ਬਾਈ?
ਮੈਂ ਪੁਲਿਸ ਨਾਲ ਤਾਂ ਗੱਲ ਕਰਨੀ ਹੈ ਬਈ।
ਕਿਆਦੇ ਲਈ ਗੱਲ
ਇਹਨੂੰ ਪਤਾ ਲੱਗੂਗਾ ਫਿਰ ਸਬਕ ਮਿਲੂਗਾ ਜਿਹੜਾ ਅੱਗੇ।
ਨਹੀਂ, ਸਾਬਕ ਪੁਲਿਸ ਨੂੰ ਕੀ ਕਿਹਾ ਤੂੰ?
ਪੁਲਿਸ ਨੂੰ ਮੈਂ ਇਹ ਕਿਹਾ ਮੇਰੀ ਤੀਵੀਂ ਵੱਲ ਝਾਕਦਾ ਸੀ ਇਹ।
ਹੁਣ ਇਹ ਬੰਦਾ ਇੱਕੋ ਹੀ ਗੱਲ ਕਹਿ ਰਿਹਾ ਹੈ ਬਾਈ, ਕਹਿੰਦਾ ਕਿ ਮੈਨੂੰ 10-12 ਸਾਲ ਕੰਮ ਕਰਦੇ ਨੂੰ ਹੋ ਗਏ, ਮੇਰੇ ਪਿੰਡੋਂ ਪੁੱਛ ਲਓ, ਜੋ ਮਰਜ਼ੀ ਗੱਲਬਾਤ ਕਰ ਲਓ। ਠੀਕ ਆ, ਤੇਰੇ ਪਿੰਡ ਦੇ ਸਰਪੰਚ ਨੂੰ ਪੁੱਛ ਗਏ ਆਪਾਂ?
ਮੇਰੇ ਪਿੰਡ ਦੇ ਸਰਪੰਚ ਨੂੰ ਬਈ ਕਾਹਨੂੰ ਪੁੱਛਣਾ ਯਾਰ ਬਈ।
ਨਹੀਂ ਫਿਰ ਫੋਨ ਲਾ, ਆਪਾਂ ਗੱਲ ਤਾਂ ਕਰਾਂਗੇ, ਆਖਰਕਾਰ ਗੱਲ ਕਰਾਂਗੇ, ਤੂੰ ਸਹੀ ਆ।
ਬਾਈ ਮੈਂ ਤੈਨੂੰ ਗੱਲ ਦੱਸਦਾ, ਇਹਨਾਂ ਦੇ ਪਿੰਡ ਵੀ ਮੈਂ ਕੰਮ ਕਰਕੇ ਆ ਸਰਪੰਚ ਦੇ ਘਰਾਂ ਦੇ ਨਾਲ ਆ, ਮੈਨੂੰ ਨਹੀਂ ਸੀ ਪਤਾ ਇਹ ਇਹੋ ਜਿਹਾ ਬੰਦਾ। ਠੀਕ ਆ, ਜੇ ਅਸੀਂ ਮੰਨ ਕੇ ਚੱਲ ਹਰ ਇੱਕ ਦੇ ਘਰੇ ਅਸੀਂ ਇਹ ਕੰਮ ਕਰਨ ਲੱਗੇ ਜਾ ਕੇ, ਉਹਨਾਂ ਦੇ ਚੁੱਲ੍ਹੇ ਵੱਲ ਝਾਕਣ ਜਾਂ ਉਹਨਾਂ ਦੀਆਂ ਜਨਾਨੀਆਂ ਵੱਲ ਝਾਕਣ ਲੱਗੇ, ਸਾਨੂੰ ਲਿਜਾਊ ਕੌਣ? ਸਾਨੂੰ ਤਾਂ ਪਿੰਡ ਵੀ ਪਿੰਡ ਨਹੀਂ ਬੇਲ ਮਿਲਦੀ ਹੈ। ਸਾਡੀਆਂ ਮਿੰਨਤਾਂ ਕਰਕੇ ਇਹਨੂੰ ਮਹੀਨਾ ਲਾਰਾ ਲਾਇਆ ਵੀ ਚੱਲ ਮੇਰੇ ਕੋਲ ਕੰਮ ਆ, ਮੇਰੇ ਕੋਲ ਕੰਮ ਆ। ਹੁਣ ਇਹ ਮੈਨੂੰ ਮਿੰਨਤਾਂ ਕਰਕੇ ਲੈ ਕੇ ਆਇਆ ਤੇ ਹੁਣ ਇਹ ਰੌਲਾ ਪਾਉਂਦਾ।
ਕੀ ਰੌਲਾ ਪਾਉਂਦਾ ਬਈ? ਮੇਰੀ ਗੱਲ ਸੁਣ ਲੈ ਯਾਰ, ਮੈਂ ਨਾ ਇਹਨੂੰ ਇੱਥੇ ਹੀ ਕੁੱਟੂੰਗਾ, ਮੈਂ ਸਿੱਧੀ ਜੀ ਗੱਲ
ਨਹੀਂ ਕੁੱਟੇਗਾ ਤੂੰ ਕਿਵੇਂ? ਇਹ ਤਾਂ ਨਹੀਂ ਜੇ ਉਹ ਮਜ਼ਦੂਰ ਬੰਦਾ, ਉਹ ਦਿਹਾੜੀਦਾਰ ਬੰਦਾ, ਕੁੱਟੇਗਾ ਕਿਵੇਂ ਤੂੰ ਯਾਰ?
ਨਹੀਂ ਯਾਰ ਬਾਈ, ਮੇਰੀ ਗੱਲ ਸੁਣ ਜੇ ਬਾਈ ਤੇਰੀ ਤੀਵੀਂ ਵੱਲ
ਤੇ ਤੀਵੀਂ ਜਦੋਂ ਕਹੀ ਜਾਂਦਾ ਮੈਂ 15 ਦਿਨ ਲਏ, ਤੂੰ ਹਟਾ ਦਿੰਦਾ ਉਹਦੇ ਨਾਲ ਤੂੰ ਉਹਦੇ ਨਾਲ ਇਹਨੂੰ ਹਟਾਉਂਦਾ ਕਿਉਂ ਨਾ ਫਿਰ?
ਐਵੇਂ ਯਾਰ 15 ਦਿਨ ਲਾਏ ਆ ਬਈ ਇਹਦਾ। ਬਈ ਜਮਾ ਸੜਿਆ।
ਇਹ ਜਮਾ ਤੇਰੀ ਗਲਤ ਗੱਲ ਹੈ ਯਾਰ, ਜਮਾ ਤੇਰੀਆਂ ਘਟੀਆ ਗੱਲਾਂ ਇਹ।
ਬਾਈ ਮੈਂ ਤਾਂ ਇਹਦੀ ਮੈਂ ਇਹਨੂੰ ਦੱਸ
ਨਹੀਂ ਗਾਲ ਤੂੰ ਇਹ ਗੱਲ ਆ, ਤੁਸੀਂ ਦੇਖ ਲਓ, ਪਹਿਲਾਂ ਗੱਲ ਕਰੋ, ਇਹ ਮਜ਼ਦੂਰ ਬੰਦਾ ਹੈ, ਤੂੰ 3500 ਤੂੰ 3500 ਰੁਪਈਆ ਤੇਰੇ 3500 ਰੁਪਏ 15 ਦਿਨ ਕੰਮ ਕੀਤਾ।
ਬਾਈ ਯਾਰ ਕਿਉਂ ਦੇਵਾਂ? 3500 ਦੇ ਘੱਟੋ ਘੱਟ 10,000 ਵਾਂਗੂ ਤਾਂ ਮੇਰੀ ਘਰ ਵਾਲੀ ਵੱਲ ਝਾਕ ਗਿਆ।
ਲੈ ਲੈ ਵੇਖ ਲਓ ਇਹ ਬੰਦੇ, ਸਰਪੰਚ ਨੂੰ ਫੋਨ ਲਾ ਸਰਪੰਚ।
ਨਹੀਂ, ਇਹਦਾ ਮਤਲਬ ਇਹ ਆਪਦੀ ਘਰ ਵਾਲੀ ਵੇਚਦਾ।
ਹਾਂ ਤੂੰ ਇਹ ਉਹਨੇ ਅੱਛਾ ਤੇਰੇ ਪਿੰਡ ਦਾ, ਇਹਦੇ ਪਿੰਡ ਦੇ ਸਾਰੇ ਮਜ਼ਦੂਰ ਮਿਸਤਰੀ ਸੀ?
ਬਾਈ ਮੈਂ ਤਾਂ
ਹਾਂ, ਨਾ ਇਹਨਾਂ ਦਾ ਕੋਈ ਨਹੀਂ ਸੀ ਪਿੰਡ ਪੁੰਡ ਦਾ। ਇਹਨੂੰ ਮਾੜਾ ਸਰਪੰਚ ਨੂੰ ਫੋਨ ਲਾ, ਆਪੇ ਦੱਸ ਦੂਗਾ, ਕੋਈ ਨਹੀਂ ਸੀ।
ਲਿਆ ਪਿੰਡ ਸਰਪੰਚ ਨੂੰ ਨਹੀਂ ਫੋਨ ਲਾ ਫਿਰ ਇੱਕ ਵਾਰੀ ਤਾਂ ਦੇਖਣਾ ਪਊਗਾ, ਵੇਖੋ ਲੋਕ ਦੇਖੀ ਜਾਂਦੇ ਆ।
ਮੈਂ ਕਿਹਾ ਲਾਵਾਂ ਬਈ? ਸਰਪੰਚ ਨਾਲ ਆਪਣੀ ਬਣਦੀ ਨਹੀਂ।
ਬਸ ਨਹੀਂ ਬਣਦੀ ਨਹੀਂ ਜੀ।
ਜਦੋਂ ਮੈਂ ਇਹਦੇ ਘਰੇ ਕੰਮ ਕਰਦਾ ਸੀ, ਦੂਜੇ ਸਾਰੇ ਆਪਦੇ 6 ਵਜੇ ਮਿਸਤਰੀ ਦੇ ਨਾਲ ਆਉਂਦੇ ਸੀ, ਉੱਠ ਜਾਂਦੇ ਸੀਗੇ। ਮੈਨੂੰ ਇਹ ਕਹਿੰਦਾ ਬਾਈ ਕੋਈ ਨਹੀਂ 20-25 ਮਿੰਟ ਲਵਾ ਜਾ ਯਾਰ। ਮੈਂ ਕਹਿੰਦਾ ਚੱਲ ਕੋਈ ਨਹੀਂ ਯਾਰ, ਬੰਦੇ ਦਾ ਕੰਮ ਨਿਬੜ ਜੇ। ਮੈਂ ਫੇਰ ਵੀ ਲਵਾ ਕੇ ਜਾਂਦੇ। ਤੜਕੇ ਫੇਰ ਇਹ ਮੈਨੂੰ ਸੁਨੇਹਾ ਕਹਿੰਦਾ ਸੀ ਆ ਜਾ ਆ ਸੁਨੇਹਾ ਜੀ, ਫੇਰ ਮੈਂ ਸੁਨੇਹਾ ਆਉਂਦਾ, ਚੱਲ ਯਾਰ ਕੋਈ ਨਹੀਂ ਬੰਦੇ ਦਾ ਕੰਮ, ਆਪਾਂ ਕਦੇ ਬੇਈਮਾਨੀ ਨਹੀਂ ਰੱਖੀ।
ਤੁਸੀਂ ਆ ਦੇਖੋ ਬਾਈ ਦੇ ਵੱਲ, ਠੀਕ ਹੈ, ਇਹ ਬਾਈ ਨੇ ਮਜ਼ਦੂਰੀ ਕੀਤੀ ਹੈ ਇਹਦੇ ਘਰ।
ਇੱਕ ਜਿਹੜਾ 3500 ਰੁਪਿਆ ਲੈਣਾ ਤੇ ਜਦੋਂ 3500 ਰੁਪਿਆ ਮੰਗਣ ਆਇਆ ਤੇ ਆਪਦੇ ਘਰ ਵਾਲੀ ਦੀ ਇੱਜ਼ਤ ਹੀ ਵੇਚਤੀ ਬੰਦੇ ਨੇ 3500 ਰੁਪਏ ਦੇ ਪਿੱਛੇ, ਠੀਕ ਆ। ਕਹਿੰਦਾ ਕਿ ਮੇਰੇ ਘਰ ਵਾਲੀ ਕੰਨੀ ਝਾਕਦਾ ਸੀ, ਜਦੋਂ 15 ਦਿਨ ਉਹਨੇ ਕੰਮ ਕੀਤਾ ਤੁਸੀਂ ਉਦੋਂ ਦਾ ਹਟਾ ਦਿੰਦੇ। ਤੂੰ ਫਿਰ ਸਰਪੰਚ ਨੂੰ ਫੋਨ ਲਾ ਲਾ, ਆਪਾਂ ਉਹਦੇ ਤੋਂ ਕਲੀਅਰ ਕਰ ਲਾਂਗੇ।
ਕੋਈ ਨਾ, ਲਾ ਲਾ।
ਸਰਪੰਚ ਨੇ ਕਿਹਾ ਇਹਦੇ ਨੇ ਕਿਤੇ ਪਹਿਲਾਂ ਵੀ ਰੌਲਾ ਪਿਆ?
ਬਾਈ ਮੈਂ ਸਰਪੰਚ ਨੂੰ ਲੈ ਕੇ ਆਇਆ ਇਹਦੇ ਘਰੇ, ਇਹਨੇ ਪੁਲਿਸ ਸੱਦ ਲਈ, ਉਹਨੇ ਮੈਨੂੰ ਕਿਹਾ, ਕਹਿੰਦਾ ਤਾਂ ਇਹਦਾ ਤਾਂ ਆਹੀ ਕੰਮ ਆ।
ਲਿਆ ਬਾਈ ਲਾ ਸਰਪੰਚ ਨੂੰ ਲਾ, ਆਪਾਂ ਨੂੰ ਨਹੀਂ ਬਣਦੀ, ਤੂੰ ਲਾ ਇੱਕ ਵਾਰੀ ਫੋਨ ਲਾ, ਕੋਈ ਨਹੀਂ ਆਪਾਂ ਗੱਲ ਕਰ ਲਾਂਗੇ, ਤੂੰ ਲਾ ਫੋਨ।
ਸਰਪੰਚ ਨਾਲ ਮੇਰੀ ਬਣਦੀ ਨਹੀਂ ਬਾਈ। ਮੈਂ
ਲਿਆ ਬਾਈ ਇੱਧਰ ਲਿਆ ਮਾੜੇ, ਮੈਂ ਬਾਈ ਨੂੰ ਕਹੂੰ ਕੈਮਰੇ ਵਾਲ ਨੂੰ ਇੱਧਰ ਮਾੜੇ ਨੇੜੇ ਦਿਖਾਈ, ਆਪਾਂ ਸਰਪੰਚ ਨੂੰ ਨਹੀਂ ਨਹੀਂ, ਤੂੰ ਫਿਰ ਸਰਪੰਚ ਨੂੰ ਫੋਨ ਲਾ।
ਯਾਰ ਘਰੇ ਨਹੀਂ ਵੜੀਦਾ ਹੁੰਦਾ ਬਸ। ਆਲਾ ਮੈਂ ਲਾ ਲੈਣਾ।
ਆਪਾਂ ਇਹ ਗੱਲ ਸਹੀ ਹੈ ਕਹਿੰਦੇ, ਠੀਕ ਆ, ਆਪਾਂ ਮੰਨਦੇ ਆ ਜੇ ਇਹਦੀ ਮਜ਼ਦੂਰ ਦੀ ਗਲਤੀ ਹੈ, ਠੀਕ ਆ, ਇਹ ਸਹੀ ਆ, ਪਰ ਤੂੰ ਸਰਪੰਚ ਨੂੰ ਫੋਨ ਲਾ। ਸਰਪੰਚ ਦਾ ਕਦੇ ਜਦੋਂ ਆਪਾਂ ਨੂੰ ਮਜ਼ਦੂਰ ਨੇ ਦੱਸਤਾ ਵੀ ਇਹ ਇਹਦੇ ਰੌਲੇ ਪੈਂਦੇ ਰਹਿੰਦੇ, ਤੂੰ ਸਰਪੰਚ ਨੂੰ ਫੋਨ ਲਾ ਬਾਈ।
ਮੈਂ ਲਾ ਦਿੰਦਾ ਬਾਈ ਸਰਪੰਚ ਨੂੰ, ਮੇਰੀ ਬਣਦੀ ਨਹੀਂ ਸਰਪੰਚ ਨਾਲ।
ਨਹੀਂ ਨਹੀਂ ਬਣਦੀ ਗੱਲ ਤਾਂ ਦੱਸੋ, ਬੰਦਾ ਤਾਂ ਤੁਹਾਡੇ ਪਿੰਡ ਦਾ ਸਾਂਝਾ, ਕੋਈ ਤੇਰਾ ਬੈਰੀ ਤਾਂ ਨਹੀਂ ਸਰਪੰਚ। ਤੂੰ ਫੋਨ ਲਾ ਸਰਪੰਚ ਨੂੰ, ਲਾ ਉਰੇ ਫਲਾ। ਸਰਪੰਚ ਨੂੰ ਫੋਨ ਲਾਇਆ ਇਹਨੇ, ਆਪਾਂ ਇਹਦੇ ਪਿੰਡ ਦੇ ਸਰਪੰਚ ਨਾਲ ਗੱਲਬਾਤ ਕਰਾਂਗੇ।
ਹਾਂ ਬੱਲੇ।
ਹੈਲੋ।
ਹਾਂਜੀ, ਕੌਣ ਜੀ?
ਸਰਪੰਚ ਸਾਹਿਬ, ਮੈਂ ਪੱਤਰਕਾਰ ਬੋਲਦਾ ਜੀ।
ਹਾਂਜੀ, ਬੋਲੋ ਜੀ।
ਆ ਤੁਹਾਡੇ ਪਿੰਡ ਵਾਲੇ ਜਿਹੜਾ ਵੀਰ ਨੇ, ਤੁਹਾਡੇ ਕੋਲ ਇੱਕ ਮਜ਼ਦੂਰ ਆਇਆ ਹੋਊਗਾ ਜੀ। ਕੀ ਨਾਮ ਆ ਬਾਈ ਤੇਰਾ, ਕੀ ਨਾਮ ਆ?
ਮੇਰਾ ਨਾਮ ਬਈ ਤੋਤਾ।
ਧੋਪਾ ਜਿਹੜਾ ਹੈਗਾ ਗਾ, ਇਹਦੇ ਘਰੇ ਮਿਸਤਰੀ ਲੱਗੇ ਸੀਗੇ ਨਾ।
ਪੱਤਰਕਾਰ ਸਾਹਿਬ, ਮੈਂ ਨਾ ਤੁਹਾਨੂੰ ਬਹਿ ਕੇ ਗੱਲ ਕਰੂੰਗਾ, ਇਹ ਬੰਦੇ ਦੇ ਨਾ ਥੋੜੇ ਜਿਹੇ ਰੌਲੇ ਜ਼ਿਆਦਾ ਉਲਝੇ ਵੇ ਆ।
ਨਹੀਂ ਕੀ ਰੌਲੇ ਹੁਣ ਇਹ ਗੱਲ ਕਹਿ ਰਿਹਾ, ਤੁਸੀਂ ਸੱਚੀ ਸੱਚੀ ਦੱਸਿਓ। ਇਹ ਕਹਿੰਦਾ ਵੀ ਅਖੇ ਮਜ਼ਦੂਰ ਜਿਹੜਾ ਇਹਦੇ ਘਰੋਂ 3500 ਰੁਪਏ ਲੈਣ ਆਇਆ, ਉਹਦੇ ਤੇ ਇਹਨੇ ਅਖੇ ਬਲੇਮ ਲਾਤੇ ਵੀ ਅਖੇ ਨਹੀਂ ਉਹ ਮੇਰੇ ਘਰਾਂ ਵੱਲ ਝਾਕਦਾ ਸੀਗਾ ਤੇ ਅਖੇ ਮੈਂ ਤਾਂ ਪੈਸੇ ਨਹੀਂ ਦੇ ਰਿਹਾ। ਕੀ ਬੰਦਾ ਇਹ ਸਹੀ ਹੈ ਇਦਾਂ ਦਾ?
ਦੇਖੋ ਜੀ, ਇਹ ਨਾ ਜਿਹੜਾ ਇਹਨਾਂ ਦਾ ਮਸਲਾ ਜਿਹੜਾ ਘਰ ਦਾ ਇਹ ਹੈ ਵੀ ਜਿਹੜੀ ਇਹਦੀ ਘਰ ਵਾਲੀ ਹੈ ਨਾ ਉਹ
ਇਹ ਗੱਲ ਕਹਿ ਰਿਹਾ, ਤੁਸੀਂ ਸੱਚੀ ਸੱਚੀ ਦੱਸਿਓ। ਇਹ ਕਹਿੰਦਾ ਵੀ ਅਖੇ ਮਜ਼ਦੂਰ ਜਿਹੜਾ ਇਹਦੇ ਘਰੋਂ 3500 ਰੁਪਏ ਲੈਣ ਆਇਆ, ਉਹਦੇ ਤੇ ਇਹਨੇ ਅਖੇ ਬਲੇਮ ਲਾਤੇ ਵੀ ਅਖੇ ਨਹੀਂ ਉਹ ਮੇਰੇ ਘਰਾਂ ਵੱਲ ਝਾਕਦਾ ਸੀਗਾ ਤੇ ਅਖੇ ਮੈਂ ਤਾਂ ਪੈਸੇ ਨਹੀਂ ਦੇ ਰਿਹਾ। ਕੀ ਬੰਦਾ ਇਹ ਸਹੀ ਹੈ ਇਦਾਂ ਦਾ?
ਦੇਖੋ ਜੀ, ਇਹ ਨਾ ਜਿਹੜਾ ਇਹਨਾਂ ਦਾ ਮਸਲਾ ਜਿਹੜਾ ਘਰ ਦਾ ਇਹ ਹੈ ਵੀ ਜਿਹੜੀ ਇਹਦੀ ਘਰ ਵਾਲੀ ਹੈ ਨਾ ਉਹਦੀ ਗੱਲ ਜ਼ਿਆਦਾ ਚੱਲਦੀ ਹੈ। ਠੀਕ ਹੈ, ਤੇ ਜਿੱਥੇ ਕੋਈ ਰੌਲਾ ਪੈਂਦਾ ਗਾ ਤੇ ਮੁੜ ਕੇ ਉਹ ਅੱਗੇ ਇਹਦੀ ਘਰ ਵਾਲੀ ਆ ਜਾਂਦੀ ਹੈ।
ਨਹੀਂ ਇਹਦੇ ਮੇਰੀ ਗੱਲ ਸੁਣੋ, ਪਹਿਲਾਂ ਵੀ ਕਦੇ ਇਦਾਂ ਰੌਲੇ ਰੂਲੇ ਪੈਂਦੇ ਆ ਇਹਦੇ ਪੈਸਿਆਂ ਪਿੱਛੇ?
ਵੇਖੋ ਜੀ, ਅਸੀਂ ਤਾਂ ਐਂ ਵੀ ਪਿੰਡ ਤੌਰ ਤੇ ਨਾਲ ਤਾਂ ਖੜਨਾ ਪੈਂਦਾ ਹੀ ਆ, ਤੇ ਪਰ ਐਂ ਵੀ ਰੌਲੇ ਤਾਂ ਅਕਸਰ ਹੀ ਪੈਂਦੇ ਰਹਿੰਦੇ ਆ, ਪਰ ਜਿਹੜਾ ਇਹਦੀ ਘਰ ਵਾਲੀ ਦੀ ਥੋੜੀ ਜਿਹੀ ਜ਼ਿਆਦਾ ਚੱਲਦੀ ਹੈ, ਇਹਦੀ ਥੋੜੀ ਜਿਹੀ ਘੱਟ ਚੱਲਦੀ।
ਬਈ ਆ ਝੂਠ ਆ, ਜਮਾਂ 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 ਝੂਠ ਬੋਲੀ ਜਾਂਦਾ ਸਰਪੰਚ ਵੀ। ਬਈ ਸਰਪੰਚ ਨਾਲ ਮੇਰੀ ਬਣਦੀ ਨਹੀਂ ਪਹਿਲੇ ਦਿਨ ਤੋਂ।
ਸੱਚੀ ਗੱਲ ਆ ਬਾਈ, ਉਹ ਕਰਨੀ ਹੈ, ਠੀਕ ਹੈ ਨਾ।
ਨਹੀਂ ਅਸਲ ਦੇ ਵਿੱਚ ਮੈਂ ਵੀ ਆ ਕੇ ਬਿਲਕੁਲ ਸਰਪੰਚ ਸਾਹਿਬ, ਮੈਂ ਦੱਸ ਦਿਆਂ ਦਰਸ਼ਕਾਂ ਨੂੰ, ਮੈਂ ਵੀ ਇਹ ਗੱਲ ਕਹੀ ਸੀ ਵੀ ਇਹ ਆਪਦੀ ਘਰਵਾਲੀ ਨੂੰ ਨਾਲ ਲੈ ਕੇ ਆਵੇ ਜੇ ਉਹ ਸਹੀ ਆ, ਠੀਕ ਆ, ਵੀ ਕਿਉਂ
ਕਿਉਂ ਆਵੇ ਬਈ ਯਾਰ ਕੈਮਰੇ ਮੂਹਰੇ ਯਾਰ?
ਨਹੀਂ ਕੈਮਰੇ ਮੂਹਰੇ ਫਿਰ ਉਹ ਮਜ਼ਦੂਰ ਨੇ ਦਿਹਾੜੀ ਕੀਤੀ, ਉਹਦੇ ਨਿੱਕੇ ਨਿੱਕੇ ਬੱਚੇ ਆ, ਉਹਦਾ ਕੋਈ ਫਰਜ਼ ਨਹੀਂ ਫਿਰ।
ਬਈ ਆ ਸਰਪੰਚ ਵੀ ਉਹਦੇ ਨਾਲ
ਇੱਕ ਮਿੰਟ, ਇੱਕ ਮਿੰਟ, ਸਰਪੰਚ ਸਾਹਿਬ ਦੀ ਗੱਲ ਸੁਣਦੇ ਜੀ। ਜੀ ਇੱਕ ਮਿੰਟ ਬਾਈ, ਇੱਕ ਮਿੰਟ, ਦੱਸੋ ਸਰਪੰਚ ਸਾਹਿਬ ਕੀ ਕਹਿੰਦੇ?
ਮੈਂ ਕਿਹਾ ਵੀ ਜਿਹੜਾ ਮਜ਼ਦੂਰ ਦਾ ਉਹ ਬਣਦਾ ਹੱਕ ਉਹ ਉਹਨੂੰ ਮਿਲਣਾ ਚਾਹੀਦਾ ਗਾ, ਠੀਕ ਹੈ। ਅਸੀਂ ਵੀ ਗਏ ਸੀ ਇਹਦੇ ਘਰੇ, ਉਹ ਵਿਚਾਰਾ ਗਰੀਬ ਸਾਡੇ ਘਰੇ ਆਇਆ ਸੀ।
ਜੇ ਸਰਪੰਚਾ ਤੇਰੀ ਘਰ ਵਾਲੀ ਵੱਲ ਵੇਖੇ ਬੰਦਾ ਫੇਰ।
ਵੇਖੋ ਆ ਵੇਖੋ, ਇਹ ਜਿੰਨਾ ਵੀ ਅਸੀਂ ਉਸ ਟਾਈਮ ਇਹਨੂੰ ਸਮਝਾ ਕੇ ਗਏ ਸੀਗੇ, ਇਹ ਜਿਹੜਾ ਥੋੜਾ ਜਿਹਾ ਮੰਡੀਰਬਾਜੀ ਚ ਹੈ ਇਹ ਮੁੰਡਾ।
ਨਹੀਂ, ਫਿਰ ਇਹ ਪੁਲਿਸ ਨੂੰ ਹਰ ਵਾਰੀ ਸਾਦਾ ਵੀ ਜਦੋਂ ਬੱਸ ਘਰਾਂ ਵਾਲੀ ਨੂੰ ਮੂਹਰੇ ਕਰ ਦਿੰਦਾ ਵੀ ਉਹਦੇ ਕੰਨੀ ਝਾਕਦਾ ਸੀ।
ਦੇਖੋ ਜੀ, ਜਿਹੜੇ ਪੁਲਿਸ ਵਾਲੇ ਆ ਨਾ, ਇਹ ਕੁਛ ਨਾ ਕੁਛ ਮੇਰੇ ਹਿਸਾਬ ਨਾਲ ਇਹ ਉਹ ਜਿਹਾ ਕੰਮ ਕਰਦਾ ਜਿਹਦੇ ਕਰਕੇ ਪੁਲਿਸ ਵਾਲੇ ਵੀ ਇਹਦੇ ਅੰਡਰ ਦੇ ਵਿੱਚ ਆ।
ਜੀ।
ਠੀਕ ਹੈ, ਹੋ ਸਕਦਾ ਕੋਈ ਨਾ ਕੋਈ ਜਿਹੜਾ ਚੜਾਵਾ ਚੜਦਾ ਹੋਵੇ।
ਚੜਾਵਾ ਤਾਂ ਬਾਈ ਸਰਪੰਚਾ ਤੂੰ ਚੜਾਉਣਾ ਬਾਈ ਤੇਰੇ ਨਾਲ ਮੇਰੀ ਬਣਦੀ ਨਹੀਂ।
ਨਹੀਂ ਸਰਪੰਚ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਇਹਦੇ ਘਰਾਂ
ਬਾਈ ਆਪਾਂ ਗੱਲ ਨਹੀਂ ਕਰਨੀ ਯਾਰ।
ਪਿੰਡ ਦੇ ਵਿੱਚ ਜਿਹੜਾ ਪਿੰਡ ਦੇ ਵਿੱਚ ਨਾ ਜੀ, ਇਹ ਪੂਰਾ ਬਦਨਾਮ ਹੈ।
ਜੀ।
ਠੀਕ ਹੈ ਜੀ, ਮੈਂ ਤੁਹਾਨੂੰ ਦੱਸ ਦਿੰਦਾ, ਕਿਸੇ ਵਿਚਾਰੇ ਦਾ ਮਹਾਜਨ ਦਾ ਰੁਪਈਆ ਨਹੀਂ ਦਿੰਦਾ ਇਹ, ਠੀਕ ਹੈ। ਮਜ਼ਦੂਰ ਤੋਂ ਕੰਮ ਕਰਾ ਲੈਂਦਾ ਕਿਸੇ ਤੋਂ, ਉਹਦਾ ਰੁਪਈਆ ਨਹੀਂ ਦਿੰਦਾ ਗਾ। ਜੇ ਕੰਮ ਹੀ ਕਰਾਉਣਾ ਹੁੰਦਾ ਪਿੰਡ ਦੇ ਸਾਡੇ ਮਿਸਤਰੀ ਥੋੜੇ ਆ, ਪਿੰਡ ਦੇ ਮਿਸਤਰੀਆਂ ਤੋਂ ਕੰਮ ਕਰਾ ਲੈਂਦਾ, ਪਤਾ ਹਰੇਕ ਨੂੰ ਪਿੰਡ ਦਾ ਮਿਸਤਰੀ ਵੀ ਨਹੀਂ ਇਹਦੇ ਘਰੇ ਆਉਂਦਾ।
ਨਹੀਂ, ਮੈਨੂੰ ਇੱਕ ਗੱਲ ਦੱਸੋ, ਅੱਛਾ ਜਦੋਂ ਇਹਦੇ ਘਰਾਂ ਵਾਲੀ ਨੂੰ ਕੋਈ ਜਾਂ ਗੱਲਬਾਤ ਪੁੱਛੀ ਜਾਂਦੀ ਹੈ, ਕੀ ਗੱਲਬਾਤ ਕਹਿੰਦੀ ਹੈ? ਵੀ ਉਹ ਕਹਿੰਦੀ ਹੈ ਵੀ ਮੈਨੂੰ ਭਾਈ ਕੋਈ ਸੱਚੀ ਛੇੜਦਾ ਜਾਂ ਬਸ ਇਹਨਾਂ ਦੇ ਬਹਾਨੇ ਹੀ ਇਹ?
ਨਹੀਂ, ਇਹ ਬਹਾਨੇ ਆ ਤਕਰੀਬਨ ਹਰੇਕ ਜਗ੍ਹਾ ਤੇ ਇਹਨਾਂ ਦੇ ਕਾਫੀ ਰੌਲੇ ਪੈ ਗਏ, ਆਪਾਂ ਤਾਂ ਇਹਨਾਂ ਨੂੰ ਜਵਾਬ ਦਿੱਤਾ। ਉਹ ਮੈਂ ਗਰੀਬ ਦੇ ਕਰਕੇ ਮੈਂ ਇਹਨਾਂ ਦੇ ਘਰੇ ਆਇਆ।
ਬਾਈ ਯਾਰ ਛੱਡ ਪਰੇ ਯਾਰ।
ਨਹੀਂ, ਹੁਣ ਤੂੰ ਬਾਈ ਕੱਟਿਆ ਫੋਨ।
ਵੀ ਭਾਈ।
ਸਰਪੰਚਾ ਕੋਈ ਨਾ ਤੈਨੂੰ ਵੇਖ ਲੂੰ ਮੈਂ।
ਵੇਖੋ, ਸਰਪੰਚ ਦਾ ਫੋਨ ਆ ਜਿਹੜਾ ਉਹ ਕੱਟ ਦਿੱਤਾ ਗਿਆ ਹੈ ਇਸ ਦੇ ਵੱਲੋਂ, ਠੀਕ ਆ। ਉਹਨਾਂ ਨੇ ਸਿੱਧੀ ਗੱਲ ਇਹ ਕਹੀ ਆ ਵੀ ਕੋਈ ਵੀ ਪਿੰਡ ਦਾ ਮਜ਼ਦੂਰ, ਕੋਈ ਮਿਸਤਰੀ ਵੀਰ ਇਹਦੇ ਘਰੇ ਕੰਮ ਕਰਨ ਨਹੀਂ ਆਉਂਦਾ, ਕਿਉਂਕਿ ਸੱਚਮੁੱਚ ਹੀ ਇਹਦੇ ਰੌਲੇ ਹਰ ਥਾਂ ਤੇ ਪੈਂਦੇ ਰਹਿੰਦੇ ਆ। ਜਦੋਂ ਕੋਈ ਇਹ ਕੰਮ ਜ਼ਰੂਰ ਕਰਾ ਲੈਂਦਾ, ਜਦੋਂ ਇਹਦੇ ਘਰੇ ਕੋਈ ਕੰਮ ਦੇ ਵਾਸਤੇ ਆਉਂਦਾ, ਠੀਕ ਆ, ਇਹ ਤੋਂ ਪੈਸੇ ਮੰਗਣ ਦੇ ਵਾਸਤੇ ਆਉਂਦਾ, ਉਦੋਂ ਇਹ ਪੁਲਿਸ ਕੰਪਲੇਂਟ ਕਰਦਾ ਵੀ ਮੇਰੀ ਜਨਾਨੀ ਨੂੰ ਛੇੜਦੇ ਆ। ਬਿਲਕੁਲ ਬਾਈ ਦੀ ਇਹ ਗੱਲ ਸਹੀ ਹੋਈ ਆ। ਮੈਂ ਇੱਕ ਗੱਲ ਕਹਿਣਾ ਵੀ ਇਸ ਮਜ਼ਦੂਰ ਭਰਾ ਨੇ ਕੰਮ ਕੀਤਾ ਇਹਦੇ ਘਰੇ, ਠੀਕ ਆ, ਤੇ ਇਹਨੇ ਪੈਸੇ ਦੇਣ ਦੀ ਬਜਾਏ ਇਹ ਬਲੇਮ ਲਾਏ ਇਹਦੇ ਤੇ ਕਿ ਇਹ ਮੇਰੀ ਜਨਾਨੀ ਨੂੰ ਛੇੜਦਾ ਸੀ। ਇੱਕ ਦਿਨ ਵੇਂਦਾ, ਦੋ ਦਿਨ ਵੇਂਦਾ, ਤੇ ਜਦੋਂ ਇਹਦੇ ਘਰੇ ਇਹਨੇ 15 ਦਿਨ ਕੰਮ ਕੀਤਾ, ਉਦੋਂ ਤਾਂ ਜਨਾਨੀ ਨੂੰ ਛੇੜਿਆ ਨਹੀਂ, ਘੰਟਾ ਘੰਟਾ ਵੱਧ ਵੀ ਲਵਾ ਲੈਂਦਾ ਸੀ, ਤੇ ਜਦੋਂ ਪੈਸੇ ਲੈਣ ਆਇਆ ਉਦੋਂ ਇਹ ਬਲੇਮ ਲਾ ਦਿੱਤੇ ਗਏ। ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਮੈਂ ਇਹ ਵੀ ਨਹੀਂ ਕਹਿੰਦਾ ਵੀ ਹਰ ਬੰਦਾ ਪੈਸੇ ਨਾ ਪਤਾ, ਪਰ ਤੁਸੀਂ ਸੋਚੋ ਕਿ ਐਦਾਂ ਮਜ਼ਦੂਰ ਵੀਰ ਨਾਲ ਕਰਨਾ ਚਾਹੀਦਾ? ਇੱਕ 3500 ਰੁਪਏ ਪਿੱਛੇ ਤੂੰ ਆਪਦੇ ਘਰ ਵਾਲੀ ਦੀ ਇੱਜ਼ਤ ਵੇਚਤੀ।
ਬਾਈ ਕੋਈ ਇੱਜ਼ਤ ਨਹੀਂ ਵੇਚੀ ਯਾਰ ਪੱਤਰਕਾਰਾ, ਠੀਕ ਆ, 3500 ਰੁਪਇਆ ਮੈਂ ਦੇਊਂਗਾ, ਪਰ ਬੰਦਾ ਯਾਰ ਰਵੇ ਤਾਂ ਤਮੀਜ਼ ਨਾਲ।
ਨਹੀਂ, ਤਮੀਜ਼ ਨਾਲ ਆ, ਤਮੀਜ਼ ਵਾਲੀ ਆ।
ਭੈਣ ਸਾਡੇ ਘਰੇ
ਇੱਕ ਮਿੰਟ, ਉਹਨੇ ਉਹੀ ਕਮਾਉਣਾ ਉਹੀ ਖਾਣਾ, ਤਮੀਜ਼ ਤੂੰ ਉਹਨੂੰ ਤਮੀਜ਼ ਸਿਖਾਉਣਾ, ਤੂੰ ਤਮੀਜ਼ ਨਾਲ ਕੰਮ ਕੀਤਾ ਉਹਦੇ ਨਾਲ।
ਨਹੀਂ ਨਹੀਂ, ਜੇ ਕਿਸੇ ਦੀ ਘਰ ਵਾਲੀ ਨੂੰ ਵੇਖੂ ਬੰਦਾ ਫਿਰ ਚੁੱਪ ਕਰਕੇ ਬਹਿ ਜਾਊਗਾ।
ਤੇ ਪਰ ਤੂੰ ਅੱਧੇ 15 ਦਿਨਾਂ ਦਾ ਕੀ ਕਰਦਾ ਸੀ?
15 ਦਿਨਾਂ ਦਾ ਬਈ ਯਾਰ ਦਿਹਾੜੀਆਂ ਨਹੀਂ ਮਿਲਦਾ, ਮੈਨੂੰ ਐ ਸੀਗਾ ਤੇ ਇਹਨੂੰ ਮੈਂ ਐਂਡ ਤੇ ਵੇਖੂੰਗਾ ਕੀ ਬਣਦਾ ਇਹਦਾ।
ਤੇ ਫਿਰ ਉਹ ਤਾਂ ਸਰਪੰਚ ਨੇ ਤੁਹਾਡੇ ਇਹ ਵੀ ਕਹਿਤਾ ਵੀ ਇਹਦੇ ਤਾਂ ਹਰ ਜਗ੍ਹਾ ਰੌਲਾ ਪੈਂਦਾ ਰਹਿੰਦਾ।
ਤੇ ਇਹਦਾ ਪੈਂਦਾ ਹੋਊ ਮੇਰਾ ਨਹੀਂ ਪੈਂਦਾ।
ਤੇਰਾ ਕਿਹਾ, ਉਹਦਾ ਨਹੀਂ ਕਿਹਾ।
ਤੇ ਬਈ ਯਾਰ ਮੇਰੀ ਤੀਵੀਂ ਦੀ ਕੋਈ ਐ ਨਹੀਂ ਹੈਗਾ, ਮੇਰੀ ਚੱਲਦੀ ਆ ਘਰੇ, ਠੀਕ ਹੈ, ਮੈਂ ਇਹਨੂੰ ਵੇਖੂੰਗਾ ਕੋਈ ਨਾ।
ਕਿਉਂ ਬਾਈ?
ਵੇਖ ਲੈ ਬਾਈ ਯਾਰ, ਕੋਈ ਚੱਕਰ ਨਹੀਂ ਬਾਈ, ਇਹਨੂੰ ਐਂ ਦੇਖ, ਇਹਨੇ ਰੌਲਾ ਹੁਣ ਪਾਇਆ,
ਪੱਤਰਕਾਰਾ ਤੈਨੂੰ ਵੇਖੂੰਗਾ ਕੋਈ ਨਾ।
ਕੋਈ ਨਹੀਂ, ਖੁੜ ਜਾ ਵੀਰੇ।
10 ਦਿਨ ਪਹਿਲਾਂ ਰੌਲਾ ਪਾਇਆ, 20 ਦਿਨ ਮਹੀਨਾ ਹੋ ਗਿਆ ਇਹਦੇ ਘਰੇ ਕੰਮ ਕੀਤੇ ਨੂੰ। 20 ਦਿਨ ਇਹਨੇ ਮੈਨੂੰ ਲਾਰੇ ਲਾਏ ਬਾਈ ਕੱਲ ਨੂੰ ਲੈ ਜੀ ਮੈਂ ਫੜ ਕੇ ਲਿਆਉਣਾ, ਮੈਂ ਕੱਲ ਨੂੰ ਲੈ ਜੀ ਮੈਂ ਆੜ੍ਹਤ ਤੋਂ ਲੈ ਕੇ ਆਉਣਾ, ਕੱਲ ਨੂੰ ਲੈ ਜੀ ਪਰਸੋਂ ਲੈ ਜੀ, ਐਂ ਇਹਨੇ 20 ਦਿਨ ਲੰਘਾਤੇ। ਉਦੋਂ ਤਾਂ ਮੈਨੂੰ
ਜਾਣੀ ਤੇਰਾ ਉਧਰੋਂ ਵੀ ਕੰਮ ਰੁਕਿਆ ਪਿਆ, ਤੂੰ ਗਿਆ ਨਹੀਂ ਕਿਤੇ, ਜਵਾਕ ਵੀ ਬੈਠੇ ਖਾਣ ਪੀਣ ਕੰਨੋਂ, ਤੇ ਆ ਦਿਨ ਤਿਉਹਾਰ ਤੇ ਰੱਖੜੀ ਲਈ ਇਹਦੀ ਸਿਸਟਰ ਆਈ ਸੀ, ਉਹਨੂੰ ਵੀ ਕੁਛ ਨਹੀਂ ਦਿੱਤਾ ਗਿਆ।
ਹਾਂ ਹਾਂ ਨਹੀਂ, ਹੁਣ ਉਹ ਖਾਲੀ ਹੱਥ ਜਾਊਗੀ।
ਤੇ ਫੇਰ ਯਾਰ ਤੈਨੂੰ ਮਾੜੀ ਮੋਟੀ ਸ਼ਰਮ ਨਹੀਂ ਆਈ?
ਬਈ ਯਾਰ ਉਹ ਵੀ ਕਿਸੇ ਦੀ ਭੈਣ ਹੀ ਆ ਜਿਹਨੂੰ ਵੇਖਦਾ ਸੀ ਇਹ।
ਕਿਹਦੀ? ਓ ਯਾਰ ਜਦੋਂ ਮੰਨੀ ਜਾਂਦਾ ਫਿਰ ਤੂੰ ਹਟਾ ਦਿੰਦਾ, ਜੇ ਤੈਨੂੰ ਲੱਗਦਾ ਵੀ ਇੰਨਾ ਹੀ ਰੋਂਗ ਵੇਂਦਾ ਸੀ। ਉਹ ਕਹਿੰਦਾ ਮੇਰੇ ਪਿੰਡ ਜਾ ਕੇ ਪੁੱਛ ਲਓ, ਤੇਰੇ ਪਿੰਡ ਦੇ ਸਰਪੰਚ ਨੂੰ ਵੀ ਪੁੱਛ ਲਿਆ ਸੀ।
ਯਾਰ ਬੰਦੇ ਦਾ ਪਤਾ ਹੁੰਦਾ ਯਾਰ ਪਿੰਡ ਜਾ ਕੇ
ਕੀ ਪਤਾ ਹੁੰਦਾ? ਤੇ ਫਿਰ ਸਰਪੰਚ ਕਹਿ ਦਿੰਦਾ ਸਾਨੂੰ ਇਹ ਗੱਲ ਵੀ ਹਾਂ ਇਹ ਬੰਦਾ ਸਹੀ ਹੈ, ਤੇਰੀ ਹਾਮੀ ਭਰੀ ਤੇਰੇ ਪਿੰਡ ਦੇ
ਕੀ ਕਹਿ ਦਿੰਦਾ ਸਰਪੰਚ? ਸਰਪੰਚ ਨਾਲ ਮੇਰੀ ਬਣਦੀ ਨਹੀਂ, ਹੋਰ ਪਿੰਡ ਦੇ ਬੰਦੇ ਨੂੰ ਫੋਨ ਲਾ ਕੇ ਵੇਖ ਲਓ।
ਕਿਹਦੇ ਨਾਲ ਹੋਰ ਕਿਹਦੇ ਨਾਲ ਲਾਈਏ? ਲੈ ਲਾ ਕਿਹਨੂੰ ਲਾਉਣਾ ਤੂੰ ਫੋਨ?
ਹਾਂ।
ਨੰਬਰ ਹੈਗਾ ਹੁਣ ਤੂੰ ਚੁੱਪ ਕਰ ਗਿਆ, ਲਾ ਕਿਹਨੂੰ ਲਾਏਗਾ? ਲਾ ਲਾ ਫਿਰ ਲੈ ਹੁਣੇ ਫੋਨ ਤੂੰ ਲਾ, ਸਰਪੰਚ ਤੋਂ ਬਿਨਾਂ ਵੀ ਫੋਨ ਲਾ ਜਿਹਨੂੰ ਲਾਉਣਾ ਲਾ। ਤੂੰ ਫਿਰ ਨੰਬਰ ਕਿਸੇ ਨੂੰ ਨਹੀਂ ਲਾਉਂਦਾ, ਫਿਰ ਆਪਦਾ ਮੂੰਹ ਖੋਲ ਕੇ ਦਿਖਾ ਦੇ ਤੂੰ ਰੁਮਾਲ, ਜੇ ਤੂੰ ਸਹੀ ਆ ਤਾਂ। ਉਹਨੇ ਨਹੀਂ ਬੰਨਿਆ ਵਿਚਾਰੇ ਨੇ ਮੂੰਹ ਆਪਦਾ।
ਤੇ ਬਈ ਕਿਉਂ ਵਿਖਾਈਏ ਯਾਰ, ਸਾਡੀ ਘਰ ਦੀ ਇੱਜ਼ਤ ਆ।
ਨਹੀਂ ਇੱਜ਼ਤ ਤੇਰੀ ਕਾਹਦੀ ਆ? ਪਿੰਡ ਦਾ ਸਰਪੰਚ ਤੇਰੀ ਨਹੀਂ ਹਾਮੀ ਭਰਦਾ, ਤੇਰੇ ਘਰੇ ਕੋਈ ਮਿਸਤਰੀ ਕੰਮ ਨਹੀਂ ਕਰਦਾ, ਮਜ਼ਦੂਰ ਤੇਰੇ ਘਰੇ ਕੰਮ ਨਹੀਂ ਕਰਦਾ, ਇੱਜ਼ਤ ਕਾਹਦੀ ਆ? ਆ ਬੇਇੱਜ਼ਤੀ ਵਾਲੀ ਇੱਜ਼ਤ ਆ ਤੇਰੀ?
ਬੇਇੱਜ਼ਤੀ ਹੋਵੇ ਭਲਾਈ ਨਾ ਹੋਵੇ ਯਾਰ, ਮੈਂ ਤਾਂ ਇਹਨੂੰ ਬੰਦੇ ਨੂੰ ਕਿਹਾ ਸੀਗਾ, ਠੀਕ ਆ, ਇਹਦਾ ਬਈ ਬੰਦਾ ਹੈ ਨਹੀਂ ਸਹੀ ਯਾਰ, ਲੁੱਚਾ ਬੰਦਾ।
ਹਾਂ। ਸਹੀ ਨਹੀਂ ਲੈ, ਤੁਸੀਂ ਦੱਸੋ ਇਹ ਬੰਦੇ ਨੇ। ਹਾਂ ਬਾਈ।
ਬਾਈ ਯਾਰ ਮੈਂ ਨਾ ਜਿੱਦੇ ਪਹਿਲੇ ਦਿਨ ਆਇਆ ਸੀ ਇਹਨਾਂ ਦੇ, ਉਹਦੇ ਨਾ ਇਹਨਾਂ ਦੇ ਗਵਾਂਢੀਆਂ ਨੇ ਇਹ ਗੱਲ ਕਹਿਤੀ ਬਾਈ ਤੂੰ ਕਿੱਥੇ ਫਸ ਗਿਆ। ਮੈਂ ਕਿਹਾ ਹੋ ਸਕਦਾ ਇਹਨਾਂ ਦੀ ਗਵਾਂਢੀਆਂ ਨਾਲ ਨਾ ਬਣਦੀ ਹੋ, ਲੜੇ ਲੁੜੇ ਹੁੰਦੇ ਆ ਵੀ ਨਹੀਂ ਹੁੰਦੀ ਹੈ ਨਾ। ਮੈਂ ਕਿਹਾ ਚੱਲ ਕੋਈ ਨਹੀਂ ਬਾਈ, ਮੇਰੇ ਨਾਲ ਇਹ 15 ਦਿਨ ਇੰਨਾ ਮਿੱਠਾ ਰਿਹਾ ਯਾਰ ਇਹ ਵੀ ਬਾਈ ਬਾਈ, ਮੈਂ ਵੀ ਬਾਈ ਕਹਿੰਦਾ ਸੀ, ਮੈਂ ਉਹ ਇਹਦੀ ਘਰ ਵਾਲੀ ਮੈਨੂੰ ਬਾਈ ਕਹਿੰਦੀ, ਮੈਂ ਭੈਣ ਕਹਿ ਕੇ ਬੁਲਾਉਂਦਾ ਸੀ। ਜੇ ਮੈਂ ਇਹੋ ਜਿਹਾ ਕੁਝ ਹੁੰਦਾ ਤਾਂ ਬਾਈ ਯਾਰ ਮੈਂ ਇਹੋ ਜਿਹਾ ਕਿਉਂ ਨਿਗਾਹ ਰੱਖੂੰ।
ਹਾਂ ਦੱਸ ਫਿਰ, ਉਹਦਾ ਕਹਿੰਦਾ ਮੈਂ ਭੈਣ ਤੋਂ ਬਿਨਾਂ ਨਹੀਂ ਬੋਲਿਆ।
ਭੈਣ ਤੋਂ ਬਿਨਾਂ ਨਹੀਂ ਬੋਲਿਆ ਤੇ ਆਸ਼ਕੀ ਕਿਉਂ ਕਰਦਾ ਬਈ ਇਹ?
ਉਹ ਕਹਿੰਦਾ ਮੈਂ ਤਾਂ ਘੰਟਾ ਵੱਧ ਲਵਾ ਕੇ ਜਾਣਾ, ਵੀ ਚੱਲ ਕੋਈ ਗੱਲ ਨਹੀਂ ਤੂੰ
ਘੰਟਾ ਇਹ ਪਤਾ ਕਿਉਂ ਲਾਉਣਾ ਚਾਹੁੰਦਾ ਸੀ? ਘੰਟਾ ਹੋਰ ਪਾਸੇ ਲਾਉਣਾ ਚਾਹੁੰਦਾ ਸੀ ਇਹ।
ਬਈ ਇਹ ਤਾਂ ਗੱਲ ਹੀ ਨਹੀਂ ਸੀਗੀ, ਇਹ ਮੈਨੂੰ ਕਹਿੰਦੀ ਸੀ ਮੈਂ ਤਾਂ ਹੀ ਲਾਉਂਦਾ ਸੀ ਮੈਨੂੰ ਕੀ ਲੋੜ।
ਦੱਸ ਯਾਰ ਇਹ ਗਲਤ ਗੱਲ ਆ। ਇੱਕ ਮਿੰਟ, 3500 ਰੁਪਏ ਨਾਲ ਕੀ ਬਣ ਜੂਗਾ ਤੇਰਾ?
ਬਈ 3500 ਪਿੱਛੇ ਤਾਂ ਬਹੁਤ ਕੁਝ ਹੋ ਜਾਂਦਾ, ਇੱਥੇ ਤਾਂ ਬਈ ਵੱਟ ਪਿੱਛੇ ਨਹੀਂ ਬੰਦਾ ਛੱਡਦੇ ਸੀ।
ਕਿੱਧਰ ਵੱਟ ਕਿੱਧਰ 3500। ਪਹਿਲਾਂ ਤਾਂ ਇਹ ਬੰਦੇ ਦਾ ਵੈਸੇ ਮੈਨੂੰ ਦਿਮਾਗ ਤੋਂ ਹੀ ਪੈਦਾ ਲੱਗਦਾ ਜੀ।
ਬਈ ਯਾਰ ਹੁਣ ਪਤਾ ਚੱਕਰ ਕੀ ਆ, ਹੁਣ 20 ਦਿਨ ਹੋ ਗਏ ਮੈਂ ਕੰਮ ਨਹੀਂ ਕੀਤਾ ਤੇ ਮਗਰ ਤੁਰਿਆ ਫਿਰਦੇ, ਘਰੇ ਨਾ ਤਾਂ ਆਟਾ ਨਾ ਰਾਸ਼ਨ ਆ, ਤੇ ਮੇਰੀ ਹੁਣ ਭੈਣ ਵੀ ਬਸ ਖਾਲੀ ਹੱਥ ਜਾਊਗੀ ਤੇ ਦੁੱਖ ਨਹੀਂ ਆਉਂਦਾ ਵੇਖ ਲਾ।
ਦੱਸ ਯਾਰ ਆਹ ਦੇਖ ਲੈ ਆਟਾ।
ਨਹੀਂ ਆਟਾ ਹੈ ਨਹੀਂ ਤਾਂ ਫਿਰ ਆਸ਼ਕੀ ਕਰਨੀ ਹੈ ਘਰੇ ਸਾਡੇ।
ਨਹੀਂ ਆਸ਼ਕੀ ਕਾਹਦੀ ਯਾਰ, ਉਹ ਆਪਦੇ ਦਰਦ ਦੱਸ ਰਿਹਾ ਵੀ ਘਰੇ ਆਟਾ ਨਹੀਂ।
ਯਾਰ ਆਟਾ ਹੈ ਨਹੀਂ।
ਤੇ ਪਰ ਤੂੰ ਪੈਸੇ ਦੇ ਦਿੰਦਾ, ਤੇਰੀ ਹਾਮੀ ਭਰੀ ਕਿਸੇ ਬੰਦੇ ਨੇ ਯਾਰ।
ਆਟਾ ਕੀ ਯਾਰ, ਸਾਡੇ ਘਰੇ ਤਾਂ ਆਟਾ ਗੁੰਨਣ ਨੂੰ ਫਿਰਦਾ ਇਹ।
ਲੈ ਤੁਸੀਂ ਬਲੇਮ ਵੇਖੋ, ਬੰਦਾ ਹਜੇ ਵੀ ਬਲੇਮ ਲਾਉਂਦਾ, ਤੈਨੂੰ ਹਜੇ ਮਾੜੀ ਮੋਟੀ ਸ਼ਰਮ। ਮੈਂ ਕਹਿੰਦਾ ਜਿਹੜੀ ਇਹਦੇ ਘਰੋਂ ਵਾਲੀ ਉਹ ਬੀਬੀ ਨੂੰ ਮਾੜੀ ਮੋਟੀ ਸ਼ਰਮ ਮੰਨ ਲੈਣੀ ਚਾਹੀਦੀ ਆ ਵੀ ਇਹ ਇਹੋ ਜਿਹਾ ਕੁਛ ਰਲ ਮਿਲ ਕੇ ਦੱਸੋ ਕਰਦੇ ਆ ਯਾਰ, ਇਹਦੇ ਘਰੇ ਵਿਚਾਰੇ ਦੇ ਆਟਾ ਨਹੀਂ, ਤੂੰ ਇਹਦੇ ਜਵਾਕਾਂ ਨੇ ਤਰਸ ਕਰ ਲੈ।
ਯਾਰ ਮੈਨੂੰ ਤਰਸ ਕਿਉਂ ਆਊਗਾ? ਇਹਨੇ ਮੇਰੇ ਜਵਾਕਾਂ ਦਾ ਤਰਸ ਕੀਤਾ।
ਤੇ ਜਵਾਕਾਂ ਨੂੰ ਤੇਰੇ ਕੀ ਛੁਰੀ ਮਾਰਤੀ ਜਵਾਕਾਂ ਦੇ ਨੇ, ਇਹਨੇ ਕੀ ਕਰਤਾ ਤੇਰੇ ਜਵਾਕਾਂ ਦਾ?
ਬਈ ਯਾਰ ਕੁਛ ਵਾਕਾ ਹੋ ਜਾਂਦਾ ਸਾਡੇ ਘਰੇ।
ਕੀ ਕੀ ਵਾਕਾ ਹੋ ਜਾਂਦਾ?
ਇਹਨੇ ਬਹੁਤ ਕੁਝ ਕਰ ਦੇਣਾ ਸੀਗਾ।
ਐਡਾ ਗਾਂ ਦੀ ਹੂਰ ਪਰੀ ਤਾਰੀ ਵੀ ਆ ਤੇਰੀ ਅੰਬਰਾਂ ਤੋਂ ਵਾਕਾ ਕਰ ਦੇਣਾ, ਉਹਦਾ ਵਿਚਾਰਾ ਦਿਹਾੜੀ ਕਰਦਾ।
ਤੇ ਕਰੀ ਜਾਵੇ ਭਰਾਵਾ।
ਹਾਂ ਤੇ ਫੇਰ ਸੀਮੈਂਟ ਲੱਗਿਆ ਬਾਈ?
ਸੀਮੈਂਟ ਚੱਕ ਕੇ ਲੈ ਗਿਆ ਸਾਡੇ ਘਰੋਂ।
ਕੁਛ ਨਹੀਂ ਲੈ ਕੇ ਬਈ, ਖਾਲੀ ਹੱਥਾਂ ਦੇ ਖਾਲੀ ਹੱਥ ਜਾਂਦਾ ਸੀ, ਕੀ ਦਿੱਤਾ
ਦੱਸ ਤੂੰ ਤਾਂ। ਅੱਛਾ ਤੂੰ ਇਹ ਹੁੰਦਾ ਹਾਂ।
ਬਾਈ ਗੱਲ ਮੇਰੀ ਘਰ ਵਾਲੀ ਇਹਨੂੰ ਚੋਪੜੀਆਂ ਰੋਟੀਆਂ ਖਵਾਉਣੀਆਂ, ਚੰਗਾ ਘਿਓ ਪਾ ਕੇ ਖਵਾਉਣਾ, ਲੱਸੀ ਦਿੰਦੀ ਸੀ ਇਹਨੂੰ, ਸਾਰਾ ਕੁਝ ਕਰਦੀ, ਤੇ ਇਹ ਇਹ ਬੰਦਾ ਹੋਰ ਕੁਛ ਕਰਨ ਨੂੰ
ਕੀ ਕਰ? ਨਹੀਂ ਤੇ ਇੱਕ ਮਿੰਟ, ਰੋਟੀ ਚੱਜ ਦੀ ਖਵਾਉਂਦੇ ਸੀ, ਧੰਦ ਤੁਹਾਡੇ ਘਰੇ ਪਿੱਟਦਾ ਸੀ। ਜੇ ਤੂੰ ਘਿਓ ਰੋਟੀ ਖਵਾਤੀ ਫੇਰ ਪੈਸੇ ਤਾਂ ਦਿੱਤੇ ਨਹੀਂ, ਪੈਸੇ ਮਾਰਾ ਤਾਂ ਉਹ ਵਿਚਾਰਾ।
ਪੈਸੇ ਦਿੰਦੇ ਸੀ ਜੀ, ਦੇ ਦਾਂਗੇ, ਦੇ ਦਾਂਗੇ, ਪਰ
ਚੱਲ ਇੰਨੀ ਗੱਲ ਤਾਂ, ਇੱਕ ਮਿੰਟ, ਇੰਨੀ ਗੱਲ ਤਾਂ ਇਹ ਬੰਦਾ ਮੰਨਿਆ ਵੀ ਪੈਸੇ ਉਹਦੇ ਦੇਣੇ ਆ। ਪਹਿਲਾਂ ਇਹ ਬੰਦਾ ਕਹਿੰਦਾ ਸੀ ਪੈਸੇ ਦੇਣੇ ਹੀ ਕੁਛ ਨਹੀਂ।
ਮੈਨੂੰ ਕਹਿੰਦਾ ਬਾਈ, ਇਹ ਕਹਿੰਦਾ ਲੱਸੀ ਪਈ ਘਿਓ ਖਵਾਇਆ, ਇਹ ਸਾਰਿਆਂ ਨੂੰ ਖਵਾਉਂਦਾ ਸੀਗਾ, ਠੀਕ ਆ। ਮੈਥੋਂ ਕਾਹਤੋਂ ਡੇਢ ਘੰਟਾ ਵੱਧ ਲਵਾਉਂਦਾ ਸੀ, ਉਹਨਾਂ ਨੇ ਕਾਹਤੋਂ ਨਹੀਂ ਲਾਇਆ?
ਹਾਂ, ਕੰਮ ਵੀ
ਡੇਢ ਘੰਟੇ ਜਦੋਂ ਮੈਂ ਤੈਨੂੰ ਕਹਿੰਦਾ ਸੀ ਤੇ ਤੂੰ ਕਿਉਂ ਲਾਉਂਦਾ ਸੀ ਬਈ ਫਿਰ?
ਮੈਂ ਤਾਂ
ਯਾਰ ਇੱਕ ਇਨਸਾਨੀਅਤ ਤੌਰ ਤੇ ਵੀ ਬੰਦਾ ਕੰਮ ਕਰਦਾ
ਵੀਰੇ, ਇਨਸਾਨੀਅਤ ਨਹੀਂ, ਹਵਾਨੀਅਤ।
ਅੱਛਾ, ਫੇਰ ਤੇਰੀ ਹਾਮੀ ਨਹੀਂ ਭਰੀ। ਤੁਸੀਂ ਇਹ ਦੇਖੋ ਵੀ ਤੇਰੀ ਉਹਨੇ ਹਾਮੀ ਭਰੀ ਤੇਰੇ ਪਿੰਡ ਦੇ ਬੰਦੇ ਨੇ ਵੀ ਹਾਂ ਵੀ ਭਾਈ, ਉਹ ਕਹਿੰਦਾ ਇਦੋਂ ਪਹਿਲਾਂ ਵੀ ਇਹਦੇ 40 ਰੌਲੇ ਪੈ ਗਏ।
40
ਪਿੰਡ ਦੇ ਸ਼ਹਿਰ 'ਚ ਕਿਸੇ ਦੇ ਪੈਸੇ ਦੇਣੇ, ਕਿਸੇ ਦੁਕਾਨ ਵਾਲੇ ਦੇ ਪੈਸੇ ਦੇਣੇ, ਹਰੇਕ ਨਾਲ ਤੇਰਾ ਰੌਲਾ।
ਦਿਖਾ ਮੈਨੂੰ ਕਿਹੜਾ ਪੈਸੇ ਦੇਣਾ।
ਚੰਗੇ ਤੂੰ ਲੀੜੇ ਲੂੜੇ ਆਇਆ ਪਾਇਆ, ਚੰਗੇ ਬੂਟ ਆਹ ਕੀਤੇ ਆ, ਟੈਟੂ ਛਪਾਇਆ, ਇਹ ਨਾਲ ਹੀ ਤੇਰੇ ਕੋਲੇ ਪੈਸੇ ਆ ਗਏ ਤੇ ਇਹਦੇ ਗਰੀਬ ਮਜ਼ਦੂਰ ਬੰਦੇ ਦੇ ਤੂੰ 3500 ਰੁਪਈਆ ਨਹੀਂ ਦਿੰਦਾ।
ਬਾਈ ਇਹ ਤੋਂ ਤਾਂ ਮੈਂ 10,000 ਰੁਪਏ ਲੈਣਾ ਇੱਕ ਹਿਸਾਬ ਦਾ।
ਕਾਹਦਾ ਲੈਣਾ 10,000?
ਜਿਹੜਾ ਇਹ ਅੱਖਾਂ ਪਾੜ ਪਾੜ ਕੇ ਵੇਂਹਦਾ ਸੀ ਨਾ।
ਲੈ ਮੈਨੂੰ ਤਾਂ ਇਹ ਤੁਸੀਂ ਆਹ ਦੇਖੋ ਯਾਰ ਵੀ ਇਹ ਬੰਦੇ ਦੀ ਸ਼ਕਲ ਲੱਗਦੀ ਇਦਾਂ ਦਾ ਇਹ ਕੰਮ ਕਰਦਾ ਉਹ ਕਹਿੰਦਾ ਮੈਂ ਆਪਦੀ ਮਜ਼ਦੂਰ ਦਿਹਾੜੀ ਕਰਦਾ।
ਹੈ ਤਾਂ ਬੰਦਾ ਹੀ।
ਹਾਂ, ਇਹ ਤਾਂ ਬੰਦਾ ਤੂੰ ਬੰਦਿਆਂ ਵਾਲੀ ਜਾਤ ਵਾਲੀ ਕੋਈ ਗੱਲ ਵੀ ਉਹਦੇ ਨਾਲ ਕਰਨਾ, ਤੂੰ ਉਹਦੇ ਪੈਸੇ ਦੇ ਕੇ ਕੰਮ ਨਿਬੇੜ।
ਤੇ ਨਹੀਂ ਸ਼ਕਲ ਨੂੰ ਕੀ ਸ਼ਕਲ। ਮੈਂ ਤਾਂ ਬਈ 1 ਰੁਪਿਆ ਨਹੀਂ ਦਿੰਦਾ।
ਨਹੀਂ ਹੁਣ ਤੈਨੂੰ ਲੱਗਦਾ ਵੀ ਤੇਰੀ ਬੇਇੱਜ਼ਤੀ ਨਾ ਹੋਊਗੀ ਤੇਰੀ?
ਮੇਰੀ ਬੇਇੱਜ਼ਤੀ
ਚੱਲ ਤੂੰ ਆਪਦੇ ਘਰ ਵਾਲੀ ਨਾਲ ਗੱਲ ਕਰਾ, ਮੈਂ ਪੁੱਛ ਲੈਣ ਨੂੰ ਭੈਣ ਜੀ ਵੀ ਦੱਸੋ ਇਹਦੇ ਪੈਸੇ ਦੇਣੇ ਆ ਤੁਸੀਂ ਕਿ ਇਹ ਸੱਚੀ ਮੁੱਚੀ ਇਹੋ ਜਿਹਾ?
ਘਰ ਵਾਲੀ ਨਾਲ ਕਿਉਂ ਗੱਲ ਕਰਾਵਾਂ?
ਦੇਖੋ ਤੁਸੀਂ ਹਰ ਗੱਲ ਤੋਂ ਬੰਦਾ ਇਹ ਭੱਜ ਰਿਹਾ, ਹਰ ਗੱਲ ਤੋਂ ਖਹਿੜਾ ਛੁਡਵਾ ਰਿਹਾ। ਬਾਈ ਦੱਸ ਕੀ ਕਾਰਵਾਈ ਤੂੰ ਚਾਹਣਾ?
ਬਾਈ ਮੈਂ ਤਾਂ ਚਾਹਣਾ ਜਾਂ ਤਾਂ ਮੈਨੂੰ ਪੈਸੇ ਦੇਵੇ ਇਹ, ਤੇ ਨਹੀਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਬਣਦੀ ਕੀ ਕਾਰਵਾਈ ਹੋਣੀ ਚਾਹੀਦੀ? ਕੀ ਕਾਰਵਾਈ ਹੋਈ ਜਾਂਦੀ? ਤੇਰੇ ਵਰਗੇ ਨੇ ਲੱਤਾਂ ਵੜਦੇ ਬੰਦਾ।
ਮੇਰੀ ਮਿਹਨਤ ਮੁੱਕਰਦਾ ਤੂੰ।
ਮਿਹਨਤ
ਲੱਤਾਂ ਉਦੋਂ ਤਾਂ ਵੱਢੀਆਂ ਨਹੀਂ ਗਈਆਂ ਜਦੋਂ ਮੈਂ ਪਹਿਲੇ ਦਿਨ ਆ ਕੇ ਬੈਠਾ ਸੀ 2 ਦਿਨ।
ਇਨਸਾਨੀਅਤ ਹੈ ਨਹੀਂ, ਕੀ ਕਹਿੰਦੇ ਹੁੰਦੇ ਉਹਨੂੰ।
ਤੇਰੇ ਚ ਇਨਸਾਨੀਅਤ ਹੈਗੀ ਆ? ਹੈ ਤੂੰ ਸ਼ੈਤਾਨਾਂ ਵਾਲੇ ਕੰਮ ਨਹੀਂ, ਹਵਾਨੀਅਤ ਕਾਦੀ?
ਕਾਮ ਦਾ ਭਰਿਆ ਹੋਇਆ ਇਹ।
ਦੇਖੋ ਇੱਕ ਮਿੰਟ, ਇਹ ਬੰਦਾ ਆਪਣੇ ਕੋਲੇ ਕਦੋਂ ਦਾ ਖੜਾ, ਤੁਸੀਂ ਦੇਖੀ ਜਾਇਓ। ਇਹ ਬੰਦੇ ਦੇ ਮੂੰਹੋਂ ਮੈਂ ਅਪਸ਼ਬਦ ਨਹੀਂ, ਹਜੇ ਵੀ ਵਿਚਾਰਾ ਚੁੱਪ ਕੀਤਾ ਖੜਾ, ਇੰਨਾ ਸ਼ਰੀਫ ਆ। ਤੂੰ ਇਸੇ ਵੀਡੀਓ 'ਚ ਤੂੰ 35 ਗਾਲਾਂ ਕੱਢਤੀਆਂ।
3500 ਦੇਣਾ ਇਹਦਾ, 10,000 ਰੁਪਏ ਦੇ ਦੇ।
ਨਹੀਂ 10 ਤੈਨੂੰ ਕਾਹਦਾ ਦੇ ਦੇ?
ਬਦਲੈਣਾ ਹੀ ਹੈ ਤੂੰ।
ਕਾਹਦਾ ਲੈਣਾ?
ਜਿਹੜਾ ਇਹ ਵੇਖਦਾ ਸੀ।
ਅੱਛਾ ਵੇਖਦਾ ਸੀ ਤੂੰ ਆਪਦੇ। ਨਹੀਂ ਹੁਣ ਘਰ ਵਾਲੀ ਨੂੰ ਜੇ ਤੇ ਉੱਥੇ ਕੋਈ ਲੰਘਦਾ ਫਿਰ ਉਹਨੂੰ ਕੋਈ ਊਂ ਕਿਤੇ ਕੋਠਾ ਖੋਲ ਕੇ ਦੇ ਦੇ ਖਾਤੂੰ।
ਕਿ ਪੱਤਰਕਾਰ ਆਪਦੇ ਹਿਸਾਬ ਨਾਲ
ਹਿਸਾਬ ਨਾਲ ਗੱਲ, ਫਿਰ ਤੂੰ ਇਹਦੇ ਪੈਸੇ ਦੇ ਗਰੀਬ ਬੰਦੇ ਦੇ ਤੂੰ ਤੇ ਕਿਉਂ ਨਹੀਂ ਦੇਣੇ ਇਹਦੇ ਪੈਸੇ ਤੂੰ?
ਕਿਉਂ ਦੇਵਾਂ?
ਕਮਾਲ ਦੀ ਗੱਲ ਆ, ਤੁਸੀਂ ਵੇਖੋ ਯਾਰ ਜ਼ਮਾਨਾ ਕਹੇ ਜਾ ਕੇ। ਹੁਣ ਤੁਸੀਂ ਵੇਖੋ ਇਹਦੀ ਹਾਮੀ ਕਿਸੇ ਬੰਦੇ ਨੇ ਨਹੀਂ ਭਰੀ। ਇਹ ਵੀਰ ਕਹਿੰਦਾ ਮੈਂ ਆਹ ਕਰਾ ਦਿਓ। ਅਸਲ ਦੇ ਵਿੱਚ ਮੈਂ ਕਹਿੰਦਾ ਚਾਹੇ ਪ੍ਰਸ਼ਾਸਨ ਆ ਚਾਹੇ ਪੰਚਾਇਤ ਆ, ਚਲੋ ਪੰਚਾਇਤ ਨੇ ਤਾਂ ਗੱਲ ਨਿਬੇੜਤੀ ਵੀ ਇਹ ਬੰਦੇ ਦੀ ਘਾਟ ਆ, ਇਹ ਬੰਦੇ ਦੀ ਖਾਮੀ ਆ, ਸਾਰਾ ਕੁਝ ਇਸ ਬੰਦੇ ਦਾ ਕੀਤਾ ਕਰਾਇਆ, ਠੀਕ ਆ। ਹੁਣ ਇਹ ਬਾਈ ਕਹਿੰਦਾ 10,000 ਮੈਂ ਲੈਣਾ।
10,000 ਕਾਹਦਾ ਲੈਣਾ ਬਾਈ ਇਹਨੇ?
ਦੱਸ ਉਹ ਤਾਂ ਕਹਿੰਦਾ ਯਾਰ ਐ ਨਹੀਂ ਵੇਖ ਇਨਸਾਨੀਅਤ ਤੈਨੂੰ ਨਹੀਂ ਲੱਗਦਾ ਵੀ ਇੱਕ ਮਿੰਟ ਦਿਨ ਤਿਉਹਾਰ ਚੱਲ ਰਿਹਾ, ਉਹ ਮਜ਼ਦੂਰ ਬੰਦਾ ਗਰੀਬ ਬੰਦਾ ਦਿਹਾੜੀ ਕਰਦਾ ਹਨਾ, ਉਹਨੇ ਉਹੀ ਕਮਾਉਣਾ ਉਹੀ ਖਾਣਾ ਤੇ ਤੇਰੇ 3500 ਨਾਲ ਜਾਨ ਨਿਕਲ ਜਾਣੀ ਸੀ ਜਦੋਂ ਉਹ ਆਪਦੀ ਇੱਕ ਮਿਹਨਤ ਮੰਗਦਾ, ਇਹ ਨਹੀਂ ਵੀ ਫਾਲਤੂ ਮੰਗਦਾ।
ਬਈ। 3500 ਦੀ ਗੱਲ ਨਹੀਂ, ਮਿਸਤਰੀ ਨੂੰ ਪੈਸੇ ਦਿੱਤੇ, ਹੋਰ ਦਿਹਾੜੀਆਂ ਨੂੰ ਪੈਸੇ ਦਿੱਤੇ ਮੈਂ, ਠੀਕ ਹੈ।
ਇਹਦੇ ਵਾਰੀ ਕੀ ਹੋ ਗਿਆ?
ਇਹਦੇ ਵਾਰੀ ਬਈ ਇੱਕ ਘੰਟਾ ਪਹਿਲਾਂ ਲਾ ਕੇ ਜਾਂਦਾ, ਜਿਹੜਾ ਮੈਂ ਇਹਨੂੰ ਭਰਾ ਵਾਂਗੂ ਤੌਰ ਤੇ ਰੱਖਦਾ ਸੀ ਆਪਦੇ ਘਰੇ ਵੀ ਚੱਲ ਘੰਟਾ ਵੱਧ ਲਾ ਦੇ ਯਾਰ, ਕੋਈ ਚੱਕਰ ਨਹੀਂ, ਮੈਂ ਪੈਸੇ ਦੇ
ਤੇ ਫਿਰ ਤੈਨੂੰ ਤਾਂ ਬਣਦਾ ਸੀ ਵੀ ਇਹਦਾ ਉਹ ਹੱਕ ਵੀ ਦੇਣਾ, ਤੈਨੂੰ ਵੱਖਰੇ ਵੀ ਵਿਚਾਰੇ ਨੂੰ ਪੈਸੇ ਦੇਣੇ ਚਾਹੀਦੇ ਸੀ।
ਸ਼ਰਮ ਬਈ ਯਾਰ, ਸ਼ਰਮ ਜਦੋਂ ਇਹ ਨੀ ਸ਼ਰਮ ਮੰਨੀ ਮੈਂ
ਮੰਨੀ ਨਹੀਂ ਕਦੇ ਹਨਾ? ਕਿ ਉਹਨੇ ਕੀ ਕਰਤਾ?
ਬਸ ਤੈਨੂੰ ਪਤਾ ਹੀ ਹੈ ਯਾਰ, ਜੇ ਕਿਸੇ ਦੀ ਤੀਵੀਂ ਵੱਲ ਵੇਖੂ ਬੰਦਾ ਤੇ ਬੰਦਾ ਚੁੱਪ ਥੋੜੀ ਬਹਿ ਜਾਊਗਾ।
ਤੇ ਫਿਰ ਉਦੋਂ ਦਾ ਇਹਦਾ ਗਲ ਮਰੋੜ ਦਿੰਦਾ ਖਾ ਜਿੱਦਾਂ ਦਾ ਝਾਕਦਾ ਸੀ।
ਬਈ ਦਿਹਾੜੀ ਨਹੀਂ ਮਿਲਦੇ ਮੈਨੂੰ। ਮੈਨੂੰ ਐ ਸੀ ਚੱਲ ਇਹਨੂੰ ਕੰਮ ਕਰ ਲੈਣ।
ਤੁਸੀਂ ਵੇਖੋ, ਇਹ ਬੰਦੇ ਦੀ ਕਿਸੇ ਗੱਲ 'ਚ ਕੋਈ ਸੱਚ ਨਹੀਂ ਆ ਰਿਹਾ, ਕਿਸੇ ਬੰਦੇ 'ਚ ਇਹਦੀ ਕੋਈ ਹਾਮੀ ਨਹੀਂ ਪਾ ਰਿਹਾ, ਕੋਈ ਇਹਦੇ ਨਾਲ ਗੱਲਬਾਤ ਨਹੀਂ ਕੋਈ ਕਰ ਰਿਹਾ, ਠੀਕ ਆ। ਪਹਿਲਾਂ ਵੀ ਰੌਲਾ ਪਿਆ ਬਾਈ ਤੇਰਾ ਕਦੇ?
ਨਾ, ਕਦੇ ਵੀ ਨਹੀਂ, ਜਿਹਨੂੰ ਮਰਜ਼ੀ ਪੁੱਛੋ, ਇਹਨਾਂ ਦੇ ਪਿੰਡ ਹੀ ਪੁੱਛ ਲਓ। ਸਰਪੰਚ ਦੇ ਘਰ 15 16 ਘਰਾਂ ਦੇ ਕੰਮ ਕਰਕੇ ਗਿਆ ਮੈਂ, ਇਹਨਾਂ ਦੇ ਪਿੰਡ ਪੁੱਛ ਕੇ। ਜਿਹੜੀ ਇਹ ਗੱਲ ਕਰਦਾ ਨਾ ਮੈਂ ਤੇਰੀ ਦਿਹਾੜੀਆਂ ਦੀ, ਮੈਂ ਉਹਨਾਂ ਦੇ ਪੈਸੇ ਦਿੱਤੇ ਆ, ਉਹ ਅਗਲਿਆਂ ਨੂੰ ਪਤਾ ਸੀ, ਉਹ ਪਹਿਲਾਂ ਲੈ ਗਏ।
ਉਹ ਨਹੀਂ ਮੰਗੇ ਕਦੇ?
ਮੈਂ ਇਹਨੂੰ ਆਇਆ ਸੀ, ਮੈਂ ਕਿਹਾ ਚੱਲ ਆਪਣਾ ਕਿਹੜਾ ਕਿਸੇ ਨਾਲ ਰੌਲਾ ਪਿਆ, ਇਕੱਠੇ ਲੈ ਲੂੰਗਾ, ਕੰਮ ਆ ਜਾਣਗੇ।
ਥੋੜੇ ਬਹੁਤੇ ਤੂੰ ਲੈ ਗਿਆ, 3500 ਰਹਿ ਗਿਆ।
3500 ਰਹਿ ਗਿਆ।
ਤੇ ਫਿਰ ਦੇ ਦੇ ਯਾਰ, 3500 ਰੁਪਏ ਦੀ ਕਿੱਡੀ ਕੁ ਗੱਲ ਆ?
3500 ਬਈ ਇਹ ਤਾਂ ਉਹਨੇ ਦਾ ਸਮਾਨ ਹੀ ਲੈ ਗਿਆ ਸਾਡੇ ਘਰੋਂ ਚੱਕ ਕੇ।
ਕੀ ਲੈ ਗਿਆ?
ਸਰੀਏ ਲੈ ਗਿਆ, ਸੀਮੈਂਟ ਲੈ ਗਿਆ, ਝੋਲੇ 'ਚ ਪਾ ਪਾ ਕੇ ਲੈ ਕੇ ਜਾਂਦਾ ਰਿਹਾ ਸਮਾਨ ਇਹ।
ਕਿਉਂ ਬਾਈ?
ਬਈ ਇਹ ਝੋਲਾ ਮੇਰੇ ਮੋਢੇ ਤੇ ਟੰਗਦਾ ਸੀਗਾ, ਮੈਂ ਜਾਂਦਾ ਤਾਂ ਖਾਲੀ ਹੱਥ ਸੀਗਾ। ਝੋਲਾ ਕਿੱਥੇ ਸੀਗਾ ਦੱਸ ਦੇ, ਉਹਨੂੰ ਪੁੱਛ ਲੈ।
ਦੱਸੋ ਫਿਰ ਇਹਦਾ।
ਝੋਲਾ ਬਈ ਇਹ ਆਪਦੇ ਤਰੀਕੇ ਨਾਲ ਬਾਹਰ ਬੂਰ ਰੱਖ ਦਿੰਦਾ ਸੀ ਪਹਿਲਾਂ ਹੀ।
ਬਾਹਰ ਨੂੰ ਦੱਸ, ਇਹ ਪਾਕਿਸਤਾਨ ਤੋਂ ਆਇਆ ਲਦੇਨ ਆ ਇਹ ਵੀ ਬਾਹਰ ਰੱਖ ਦਿੰਦਾ ਸੀ ਯਾਰ, ਤੂੰ ਹੀ ਬਿਨਾਂ ਗੱਲ ਤੋਂ ਹੀ ਕਰੀ ਜਾਂਦਾ।
ਲਦੇਨ ਹੀ ਆ ਬਈ, ਸਾਡੇ ਘਰੇ ਪਟਾਕੇ, ਉਹ ਕੀ ਕਹਿੰਦੇ ਹੁੰਦੇ, ਬੰਬ ਚਲਾਉਣ ਨੂੰ ਫਿਰਦਾ ਸੀ ਸਾਡੇ ਪਿੰਡ।
ਫਿਰ ਉਦੋਂ ਕਿੱਥੇ ਗਿਆ ਸੀ ਜਦੋਂ ਤੂੰ ਇਹਨੂੰ ਦੇਖ ਹੀ ਲਿਆ ਸੀ ਵੀ ਇਦਾਂ ਦਾ ਇਹ?
ਤੇ ਬਈ ਯਾਰ ਮੈਨੂੰ ਮੇਰੀ ਘਰ ਵਾਲੀ ਨੇ ਪਹਿਲੇ ਦਿਨ ਹੀ ਦੱਸਤਾ ਸੀ ਵੀ ਇਹ ਬੰਦਾ ਸਹੀ ਨਹੀਂ ਹੈਗਾ।
ਫਿਰ ਜਾਣੀ ਤੇਰੀ ਜਮਾਂ ਹੀ ਗੈਰਤ ਮਰੀ ਵੀ ਸੀ, ਤੇਰੀ ਅਣਖ ਉਣਖ ਹੈ ਨਹੀਂ ਸੀ, ਤੂੰ ਜਮਾਂ ਮੈਂ ਕਹਿੰਦਾ ਵੀ ਤੇਰਾ ਜਮਾਂ ਭੱਠਾ ਬੈਠਾ ਵੀ ਸੀ, ਤੈਨੂੰ ਪਹਿਲੇ ਦਿਨ ਤੋਂ ਹੀ ਨਹੀਂ ਪਤਾ ਲੱਗਿਆ ਫਿਰ?
ਮੈਂ ਜਾਣ ਕੇ ਨਹੀਂ ਬੋਲਿਆ ਬਈ।
ਕਿਉਂ ਵੀ ਪੈਸੇ ਨਹੀਂ ਆਪਾਂ ਦੇਣੇ, ਐਂਡ ਤੇ ਰੌਲਾ ਪਾਵਾਂਗੇ।
ਨਹੀਂ, ਪੈਸੇ ਮੈਂ
ਕਿਉਂਕਿ ਤੇਰਾ ਕੰਮ ਤਾਂ ਇਹੀ ਬਣਾਇਆ ਵਾ, ਜਿਵੇਂ ਤੁਹਾਡੇ ਪਿੰਡ ਦੀ ਪੰਚਾਇਤ ਨੇ ਦੱਸਤਾ ਵੀ ਇਹ ਬੰਦਾ ਹਰ ਵਾਰੀ ਉਹ ਕਹਿੰਦਾ ਜਨਾਨੀ ਨੂੰ ਮੂਹਰੇ ਕਰ ਦਿੰਦਾ, ਜਨਾਨੀ ਨੂੰ ਮੂਹਰੇ ਲੈ ਆਉਂਦਾ।
ਮੈਂ ਤਾਂ ਲੈਣੇ ਆ ਪੈਸੇ 10,000।
ਤੁਸੀਂ ਦੇਖੋ ਇਹ ਮਾਮਲਾ, ਪਰ ਮੈਂ ਕਹਿੰਦਾ ਇਹਨੂੰ ਸਪੋਰਟ ਕਰਿਓ ਬਾਈ ਨੂੰ, ਠੀਕ ਆ ਬਾਈ? ਪੈਸੇ ਚਾਹੀਦੇ ਨਾ ਆਪਾਂ ਨੂੰ। ਚਲੋ ਕੋਈ ਨਹੀਂ, ਪਰ ਮੈਂ ਇਹ ਗੱਲ ਕਹਿਣਾ ਵੀ ਇਹਨੇ ਇਹ ਬਹੁਤ ਗਲਤ ਕੰਮ ਕੀਤਾ। ਤੁਹਾਡੇ ਸਾਹਮਣੇ ਇਹ ਮਾਮਲਾ ਲਿਆਂਦਾ, ਪਰ ਵੇਖੋ ਇਸ ਬੰਦੇ ਦੇ ਨਾਲ ਬਈ ਧੱਕਾ ਹੋਇਆ, ਇਸ ਬੰਦੇ ਨਾਲ ਤੂੰ ਧੱਕਾ ਕੀਤਾ, ਠੀਕ ਆ। ਤੇਰੀ ਇਸ ਗੱਲ 'ਚ ਬੇਇੱਜ਼ਤੀ ਵੀ ਹੋਣੀ ਹੈ, ਵੀਡੀਓ ਵੀ ਚੱਲਣੀ ਆ, ਠੀਕ ਆ, ਤੇਰਾ ਜਲੂਸ ਪੂਰਾ ਨਿਕਲੂਗਾ।
ਜਲੂਸ ਕੱਢੋ, ਵੀਡੀਓ ਪਾਓ, ਕੁਛ ਮਰਜ਼ੀ ਕਰੋ। ਨਾ ਪੈਸੇ ਮੈਂ ਅੱਜ ਦੇਵਾਂ, ਨਾ ਮੈਂ ਦੇਵਾਂ ਕੱਲ। ਮੈਨੂੰ ਇਨਸਾਫ ਚਾਹੀਦਾ। ਮੈਂ ਤੇ ਪੁਲਿਸ ਕਾਰਵਾਈ ਕਰਾਉਂਗਾ ਹੁਣ, ਠੀਕ ਹੈ। ਪਰਚਾ ਪਾਉਂਗਾ ਵੀ ਇਹ ਸਾਡੇ ਘਰੇ ਆ ਕੇ ਗਲਤ ਹਰਕਤਾਂ ਕਰਦਾ ਸੀ, ਠੀਕ ਹੈ, ਸਾਡੇ ਘਰੋਂ ਸਮਾਨ ਚੋਰੀ ਕਰਦਾ ਸੀ। ਤੇ ਮੇਰਾ ਕੁਛ ਨਹੀਂ ਵਿਗਾੜ ਸਕਦੇ ਤੁਸੀਂ।
ਪ੍ਰੂਫ ਹੈਗਾ ਤੇਰੇ ਕੋਲੇ?
ਪ੍ਰੂਫ ਹੋਵੇ ਨਾ ਹੋਵੇ ਮੈਂ ਵੇਖ ਲੂੰਗਾ, ਕੋਈ ਨੀ, ਤੈਨੂੰ ਵੇਖੂੰਗਾ ਕੋਈ ਨਾ ਹਿਸਾਬ।
ਕੀ ਵੇਖ, ਗਲਤ ਕਰਕੇ ਜਾਂ ਪੂਰੀ ਹੁਣ ਕੀ ਕਹਿਣਾ ਬਾਈ?
ਬਈ ਇਹ ਕਹਿੰਦਾ ਨਾ ਵੀ ਮੇਰੇ ਪਿੰਡ ਵੜ ਕੇ ਦਿਖਾਵੇ ਆ। 15 ਹਫਤੇ, ਅਗਲੇ ਹਫਤੇ ਕੰਮ ਸਟਾਰਟ ਹੋ ਰਿਹਾ, ਜਿਨ੍ਹਾਂ ਦੇ ਪਹਿਲਾਂ ਕੰਮ ਕਰਦੇ ਸੀਗੇ ਕੋਠੀ ਦਾ, ਉੱਥੇ ਜਾਊਂਗਾ, ਇਹਨੂੰ ਕਹਾ ਜੀ ਚੈੱਕ ਕਰ ਲੈ। ਜੋ ਬੰਦੇ ਨੇ ਦੁਬਾਰੇ ਸੱਦਿਆ, ਮੈਂ ਜਿੱਦਾਂ ਦਾ ਸਹੀ ਆ ਤਾਂ ਹੀ ਸੱਦਿਆ।
ਚੱਲ ਕੋਈ ਨਹੀਂ, ਬਾਈ ਦੇ ਨਾਲ ਧੱਕਾ ਹੋਇਆ, ਇਹਦੇ ਪੈਸੇ ਮੁੱਕਰਿਆ, ਪਰ ਇਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਮਾਮਲਾ ਕੱਲ ਹੀ ਵੇਖਿਆ ਜਿਹੜਾ ਸਾਡੇ ਕੋਲੇ ਆਇਆ, ਇਸ ਤਰੀਕੇ ਦੇ ਹਾਲਾਤ ਆ ਜਿਹੜੇ ਬਣੇ ਆ। ਸੋ ਜਿਹੜਾ ਤੁਹਾਨੂੰ ਮਾਮਲਾ ਅੱਜ ਦਿਖਾਇਆ ਗਿਆ Maluka TV ਦੇ ਉੱਪਰ, ਇਹ ਇੱਕ ਸਾਡੇ ਕੋਲੇ ਮਸਲਾ ਆਇਆ ਸੀ ਇਸ ਤਰ੍ਹਾਂ ਦਾ। ਮੈਂ ਇਹ ਕਹਿਣਾ ਵੀ ਸਾਰੇ ਇਸ ਤਰ੍ਹਾਂ ਦੇ ਕੰਮ ਕਰਾਉਣ ਵਾਲੇ ਨਹੀਂ ਹੁੰਦੇ ਤੇ ਸਾਰੇ ਇਸ ਤਰ੍ਹਾਂ ਦੇ ਮਜ਼ਦੂਰ ਨਹੀਂ ਹੁੰਦੇ, ਪਰ ਜਦੋਂ ਕੋਈ ਤੁਹਾਡੇ ਘਰੇ ਆ ਕੇ ਕੰਮ ਕਰਦਾ ਹਨਾ, ਪਸੀਨਾ ਵਹਾਉਂਦਾ, ਸਾਰਾ ਦਿਨ ਕੰਮ ਕਰਦਾ ਆਪਦੇ ਬੱਚਿਆਂ ਲਈ, ਉਹਨੇ ਕੋਈ ਆਟਾ ਖੋਟਾ ਸੌ ਕੁਛ ਲੈ ਕੇ ਜਾਣਾ ਹੁੰਦਾ।
ਉਦੋਂ ਨਾ ਉਹਦੇ ਨਾਲ ਰੌਲਾ ਨਾ ਪਾਇਆ ਕਰੋ। ਚਲੋ ਠੀਕ ਹੈ, ਇੱਕ ਮਜ਼ਦੂਰ ਬੰਦਾ ਕੰਮ ਕਰਦਾ, ਉਹਨੇ ਸਾਰੀ ਦਿਹਾੜੀ ਧੰਦ ਪਿੱਟਣਾ, ਕਿਤੇ 150 ਦਾ ਫਰਕ ਵੀ ਰਹਿ ਗਿਆ, ਉਹਨੂੰ ਖੁਸ਼ ਹੋ ਕੇ ਵੱਧ ਦੇ ਦਿਆ ਕਰੋ ਵੀ ਯਾਰ ਕੋਈ ਗੱਲ ਨਹੀਂ, ਜੇ ਤੂੰ ਭੁੱਲ ਗਿਆ ਕਿੱਡੀ ਕੁ ਗੱਲ ਆ, ਕਿਉਂਕਿ ਜੇ ਸਾਨੂੰ ਪ੍ਰਮਾਤਮਾ ਨੇ ਦਿੱਤੀਆਂ ਦਾਤਾਂ ਤੇ ਫਿਰ ਉਹਦਾ ਸ਼ੁਕਰ ਕਰਿਆ ਕਰੋ, ਠੀਕ ਆ। ਇਹ ਇੱਕ ਮਾਮਲਾ ਇਦਾਂ ਦਾ ਆਇਆ ਸੀ ਕਿ ਬੰਦੇ ਨੇ ਕੀ ਕੀਤਾ ਕਿ ਮਜ਼ਦੂਰ ਨੇ ਕੰਮ ਕੀਤਾ ਤੇ ਜਦੋਂ ਮਜ਼ਦੂਰ ਐਂਡ ਤੇ ਪੈਸੇ ਮੰਗਣ ਲੱਗਿਆ ਤੇ ਜਨਾਨੀ ਨੂੰ ਮੂਹਰੇ ਕਰਤਾ ਵੀ ਇਹ ਤਾਂ ਮੇਰੀ ਜਨਾਨੀ ਕੰਨੀ ਗਲਤ ਵੇਂਦਾ ਸੀ। ਜਦੋਂ ਤੇਰੇ ਘਰੇ ਉਹਨੇ ਕੰਮ ਕੀਤਾ, 15 ਦਿਨ 20 ਦਿਨ ਲਾਏ ਜਾਂ ਹਫਤਾ ਲਾਇਆ, ਉਦੋਂ ਤਾਂ ਤੂੰ ਉਦੋਂ ਹੀ ਕਹਿ ਦਿੰਦਾ ਵੀ ਇਹ ਬੰਦਾ ਗਲਤ ਆ ਬਾਈ, ਇਹਨੂੰ ਬਾਹਰ ਕੱਢੋ। ਉਦੋਂ ਤਾਂ ਤੂੰ ਕੰਮ ਕਰਾਉਂਦਾ ਲਿਆ, 20 ਮਿੰਟ ਵੱਧ ਵੀ ਲਵਾ ਲੈਂਦਾ ਸੀ। ਜਦੋਂ ਪੈਸੇ ਮੰਗੇ ਗਏ ਤੇ ਉਦੋਂ ਆਹ ਗੱਲ ਕਰਤੀ। ਬਹੁਤ ਘਟੀਆ ਕੰਮ ਇਹ ਕੀਤਾ। ਸੋ ਵੀਡੀਓ ਨੂੰ ਇਹ ਆਪਾਂ ਇੱਕ ਮੈਸੇਜ ਦੇਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ ਵੀ ਇਸ ਤਰੀਕੇ ਨਾਲ ਨਾ ਕਰਿਆ ਕਰੋ, ਇਨਸਾਨੀਅਤ ਨੂੰ ਜਿੰਦਾ ਰੱਖਿਆ ਕਰੋ, ਇੱਥੇ ਰਹਿ ਜਾਣਾ ਸਾਰਾ ਕੁਛ ਧਰਿਆ ਧਰਾਇਆ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।